ਬਲਵਿੰਦਰ ਸੇਖੋਂ ਜਿੰਦਾਬਾਦ।
ਹਾਕਮ ਬਖਤੜੀ ਵਾਲਾ ਸਿੱਪੀ ਸ਼ਰਮਾ
ਜਿੰਦਾਬਾਦ। ਜਿੰਦਾਬਾਦ। ਸਾਡੀ ਏਕਤਾ ਜਿੰਦਾਬਾਦ। ਸਾਡੀ ਏਕਤਾ ਜਿੰਦਾਬਾਦ। ਬਲਵਿੰਦਰ ਸੇਖੋਂ ਜਿੰਦਾਬਾਦ। ਬਲਵਿੰਦਰ ਸੇਖੋਂ ਜਿੰਦਾਬਾਦ। ਸਿੱਪੀ ਸ਼ਰਮਾ ਜਿੰਦਾਬਾਦ। ਸਿੱਪੀ ਸ਼ਰਮਾ ਜਿੰਦਾਬਾਦ। ਸਾਡੀ ਏਕਤਾ ਜਿੰਦਾਬਾਦ। ਸਾਡੀ ਏਕਤਾ ਜਿੰਦਾਬਾਦ। ਖੁਸ਼ ਰਹੋ।
ਬੋਲੇ ਸੋ ਨਿਹਾਲ।
ਸੈਂਡ ਕਰਿਆ ਕਰੋ ਨਾ।
ਦੋ ਕੁ ਮੇਖਾਂ ਦੀ।
ਜਿੰਨੇ ਵੀਡੀਓ ਛੋਟੀਆਂ।
ਮੇਖਾਂ ਹੈਗੀਆਂ, ਮੇਖਾਂ।
ਹੈ ਨਾ ਯਾਰ।
ਇਧਰ ਲੰਮੀ ਆਓ।
ਨਹੀਂ, ਉਹ ਦੂਜਾ ਮੀਡੀਆ ਵਾਲਾ ਹੈਗਾ। ਉਹ ਫਿਰ ਕਰੋ ਨਾ।
ਬੀਬੀਓ, ਤੁਸੀਂ ਹੱਥ
ਝੰਡੇ ਲਓ, ਸਾਰੇ ਫੜ ਲਓ।
ਨੌਜਵਾਨਾਂ ਦਾ, ਸਿਆਣੇ ਲੋਕਾਂ ਦਾ ਜੋ ਇਕੱਠ ਵੇਖਿਆ ਹੈ, ਉਸ ਮਨ ਖੁਸ਼ ਹੁੰਦਾ ਹੈ ਕਿ ਜਾਗਰਤੀ ਜਿਸ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਹੈਲੋ। ਜੋ ਜਾਗਰਤੀ ਅਸੀਂ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਦੀ ਜਾਗ ਪਹਿਲਾਂ ਹੀ ਮੂਨਕ ਦੇ ਏਰੀਏ ਵਿੱਚ ਲੱਗੀ ਹੋਈ ਦਿਖਾਈ ਦਿੰਦੀ ਹੈ। ਅੱਜ ਪੰਜਾਬ ਦੀ ਜਵਾਨੀ ਨਸ਼ਿਆਂ ਦੀ ਮਾਰ ਥੱਲੇ ਹੈ। ਅੱਜ ਮੂਨਕ ਦਾ ਇਲਾਕਾ ਬੜੀ ਦੇਰ ਤੋਂ ਘੱਗਰ ਦੀ ਮਾਰ ਥੱਲੇ ਹੈ। ਇਹ ਮਾਰਾਂ ਹੀ ਮਾਰਾਂ ਹੈ, ਇੱਥੇ ਕਿਸੇ ਦਾ ਹੱਲ ਨਹੀਂ ਕੀਤਾ ਗਿਆ ਕਦੇ। ਧੋਖੇ ਹੀ ਕੀਤੇ ਗਏ ਹੈ, ਵੋਟਾਂ ਇਕੱਠੀਆਂ ਕੀਤੀਆਂ ਗਈਆਂ ਤੇ ਆਪਣੇ ਘਰ ਭਰੇ ਗਏ ਹੈ। ਹੁਣ ਤੱਕ ਦੇ ਮੌਜੂਦਾ ਸਾਰੇ ਸਿਆਸੀ ਦੁਸ਼ਟ ਲੋਕਾਂ ਵੱਲੋਂ, ਭਾਵੇਂ ਉਹ ਕਿਸੇ ਵੀ ਸਰਕਾਰ ਦੇ ਸੀ, ਕਾਂਗਰਸ ਦੇ ਸੀ, ਅਕਾਲੀ ਦੇ ਸੀ, ਬੀਜੇਪੀ ਦੇ ਸੀ, ਤੇ ਜਿਹੜੇ ਹੁਣ ਨਵੇਂ ਵੱਡੇ ਠੱਗ ਜਿਹੜੇ ਆਮ ਬੰਦੇ ਸਮਝ ਕੇ ਅਸੀਂ ਚੁਣੇ ਸੀ, ਆਮ ਆਦਮੀ ਪਾਰਟੀ ਵਾਲੇ, ਤੇ ਇੱਕ ਜਵਾਨੀ ਦੇ ਲਹੂ ਦਾ ਤਿਹਾਇਆ ਸਿਮਰਨਜੀਤ ਸਿੰਘ ਮਾਨ, ਇਹ ਲੋਕ ਜਿਹੜੇ ਹੈਗੇ ਆ, ਇਹ ਹਮੇਸ਼ਾ ਤੋਂ ਦੁਸ਼ਮਣ ਰਹੇ ਆ ਪੰਜਾਬ ਦੇ। ਅਸੀਂ ਇਹਨਾਂ ਨੂੰ ਤਲਾਬ ਦੀਆਂ ਮੱਛੀਆਂ ਵਾਂਗੂ ਆਪਣੇ ਬਾਬਲ ਸਮਝਦੇ ਰਹੇ ਹਾਂ। ਮੱਛੀਆਂ ਨੂੰ ਚਾਰਾ ਪਾਉਂਦਿਆਂ ਤਾਂ ਉਹਨੂੰ ਇਹ ਲੱਗਦਾ ਕਿ ਬਾਬਲ ਹੈ ਮੇਰਾ, ਮੈਨੂੰ ਦਵਾਈ ਦਾ ਖੁਰਾਕ ਦੇ ਰਿਹਾ, ਪਰ ਉਹਨੇ ਉਹਨਾਂ ਨੂੰ ਵੇਚਣਾ ਹੁੰਦਾ, ਵੱਢਣਾ ਹੁੰਦਾ। ਇਹਨਾਂ ਨੇ ਸਾਡੇ ਨਾਲ ਉਹੀ ਕੀਤੀ ਹੈ। ਇਹਨਾਂ ਨੇ ਸਾਨੂੰ ਵੇਚਿਆ ਵੱਢਿਆ, ਸਾਡੀਆਂ ਔਲਾਦਾਂ ਨੂੰ ਜਿਹੜੀ ਹੈਗੀ ਹੈ, ਆਉਣ ਵਾਲੀ ਪੀੜ੍ਹੀ ਜਿਹੜੀ ਹੈਗੀ ਹੈ, ਫਸਲਾਂ ਨਸਲਾਂ ਦਾ ਨਾਸ ਕਰਕੇ ਅੱਜ ਸਾਡੀ ਨਵੀਂ ਪੀੜ੍ਹੀ ਨੂੰ ਇਹਨਾਂ ਮਜਬੂਰ ਬਣਾ ਦਿੱਤਾ ਹੈ, ਪੜ੍ਹਾਈ ਖੋਹ ਕੇ, ਸਿਹਤ ਖੋਹ ਕੇ। ਸਵੇਰੇ ਇੱਕ ਬੱਚਾ ਕਿਤੇ ਮੈਂ ਬੋਲ ਰਿਹਾ ਸੀ ਤਾਂ ਉਹ ਪੈਸੇ ਲੈਣ ਆਇਆ ਵੀ ਮੇਰਾ ਇਲਾਜ ਕਰਾ ਦਿਓ, ਮੈਂ ਯਾਰ ਠੀਕ ਨਹੀਂ ਹੈ, ਦਿਹਾੜੀ ਜਾਣਾ ਹੈ। ਮੈਂ ਕੁਝ ਦੇਣਾ ਚਾਹਿਆ, ਮੈਂ ਕਿਹਾ ਤੇਰਾ ਇਲਾਜ ਕਰਾਉਣੇ ਆ, ਤਾਂ ਉਹ ਕਹਿੰਦਾ ਨਹੀਂ, ਮੈਨੂੰ ਪੈਸੇ ਦੇ ਦਿਓ। ਫਿਰ ਬਾਅਦ ਵਿੱਚ ਨਾਲ ਦਿਆਂ ਨੇ ਦੱਸਿਆ ਵੀ ਇਹਨੇ ਵਿਚਾਰੇ ਨੇ ਤਾਂ ਚਿੱਟਾ ਲੈ ਕੇ ਆਉਣਾ ਹੈ। ਉਹ ਦੇਖ ਵੀ ਰਿਹਾ ਸੀ ਉਹਦੇ। ਇਹ ਹਾਲਾਤ ਕਿਉਂ ਹੋਏ ਹੈ? ਮੈਂ ਬੱਚੇ ਦਾ ਕਸੂਰ ਨਹੀਂ ਗਿਣਦਾ। ਇਹ ਉਹ ਲੋਕ ਜਿਹੜੇ ਇਹ ਵਪਾਰ ਕਰਕੇ ਪੈਸੇ ਕਮਾ ਰਹੇ ਹੈ, ਇਹ ਜਿਹੜਾ ਧੰਦਾ ਪੁਲਿਸ ਦੀ ਛਾਂ ਥੱਲੇ ਕੀਤਾ ਜਿਹੜਾ ਜਾ ਰਿਹਾ ਵੱਡੇ ਲੋਕਾਂ ਵੱਲੋਂ ਹੈ, ਇਹਦੇ ਵਾਸਤੇ ਬਹੁਤ ਵੱਡਾ ਆਉਣ ਵਾਲੇ ਸਮੇਂ ਵਿੱਚ ਸੰਘਰਸ਼ ਕਰਨ ਦੀ ਲੋੜ ਹੈ। ਤੋ ਅੱਜ ਮੂਨਕ ਦੀ ਇੱਕ ਅਜਿਹੀ ਧਰਤੀ ਜਿਹੜੀ ਇੱਕ ਕੋਨਾ ਹੈ ਪੰਜਾਬ ਦਾ, ਸੰਗਰੂਰ ਦਾ ਹਿੱਸਾ ਹੈ। ਮੈਨੂੰ ਬੜਾ ਮਨ ਖੁਸ਼ ਹੋਇਆ ਕਿ ਇੱਥੇ ਨੌਜਵਾਨ ਖੜੇ ਆ ਪਿੱਛੇ, ਮਾਤਾਵਾਂ, ਭੈਣਾਂ, ਨੌਜਵਾਨ। ਬਾਈ ਜੀ ਹਾਕਮ ਸਿੰਘ ਬਖਤਰੀ ਵਾਲਾ ਨੇ ਅੱਜ ਇਸ ਦਫ਼ਤਰ ਦਾ ਉਦਘਾਟਨ ਕਰਕੇ ਸਾਡਾ ਮਾਣ ਹੋਰ ਵਧਾਇਆ ਹੈ। ਪਹਿਲਾਂ ਹੀ ਇਹਨਾਂ ਨੇ ਬਹੁਤ ਵੱਡੀ ਇੱਕ ਕੁਰਬਾਨੀ ਦੀ ਮਿਸਾਲ ਪੇਸ਼ ਕਰਦਿਆਂ ਸਾਡੇ ਸਿਰ ਤੇ ਹੱਥ ਧਰਿਆ ਸੀ। ਆ ਕੁੜੀ ਸਿੱਪੀ ਸ਼ਰਮਾ ਜਿਹੜੀ ਕੇਜਰੀਵਾਲ ਦੇ ਭੈਣ ਦੇ ਨਾਮ ਤੇ ਜਾਣੀ ਜਾਂਦੀ ਹੈ, ਪਰ ਗੱਲ ਉਲਟ ਹੈ। ਇਹ ਭਰਾ ਜਿਹੜਾ ਹੈਗਾ, ਇਹ ਠੱਗ ਸਾਬਤ ਹੋਇਆ ਹੈ। ਇਹ ਰੱਖੜੀਆਂ ਬੰਨ੍ਹਦੇ ਸੀਗੇ ਉਦੋਂ ਜਦੋਂ ਇਹਨਾਂ ਦੇ ਕੋਲੇ ਕੁਝ ਨਹੀਂ ਸੀ। ਅੱਜ ਇਹ ਮਾਲਕ ਬਣੇ ਹੋਏ ਆ ਤੇ ਇਹਨਾਂ ਨੇ ਕਿਸੇ ਨੂੰ ਕੁਝ ਨਹੀਂ ਮੋੜਿਆ। ਇਹ ਨੌਕਰੀ ਦੀ ਗੱਲਾਂ ਕਰਦੇ ਆ। ਜੇ ਭੈਣ ਬਣਾ ਕੇ ਇੱਕ ਲੜਕੀ ਨੂੰ ਨੌਕਰੀ ਨਹੀਂ ਦੇ ਸਕੇ ਤੇ ਬਾਕੀ ਠੱਗੀਆਂ ਜਿਹੜੀਆਂ ਲੋਕਾਂ ਦੇ ਸਾਹਮਣੇ ਹੈ। 1,42,000 ਨੌਕਰੀਆਂ ਖਤਮ ਕਰਨ ਵਾਲੇ ਅੱਜ 42,000 ਨੌਕਰੀਆਂ ਦੇਣ ਦੀਆਂ ਗੱਲਾਂ ਕਰਦੇ, ਦਾਅਵੇ ਕਰਦੇ ਤੇ ਉਹਦੇ ਕਰਕੇ ਵੋਟਾਂ ਮੰਗਦੇ ਆ। ਆਉਣ ਵਾਲੇ 1 ਤਰੀਕ ਨੂੰ ਜਾਗਦੇ ਹੋਏ ਮੂਨਕ ਵਾਸੀ ਇਹਨਾਂ ਦੁਸ਼ਮਣਾਂ ਨੂੰ ਵੋਟ ਨਾ ਪਾਉਣ, ਅਸੀਂ ਇਹ ਅਪੀਲ ਕਰਾਂਗੇ, ਥਾਂ ਥਾਂ ਤੇ ਕਰਦੇ ਆਏ ਹਾਂ, ਅੱਜ ਤੁਹਾਡੇ ਕੋਲ ਵੀ ਕਹਿ ਰਹੇ ਹਾਂ ਕਿ ਇਹ ਹਤਿਆਰੇ, ਇਹ ਦੁਸ਼ਟ, ਇਹ ਠੱਗ ਲੋਕ ਜਿਹੜੇ ਹੈਗੇ ਆ, ਸਾਰੀਆਂ ਪਾਰਟੀਆਂ 'ਚ ਮੈਂ ਨਾਮ ਲਿਆ, ਇਹਨਾਂ ਨੂੰ ਵੋਟ ਨਾ ਕਰੋ। ਇਹਨਾਂ ਨੇ ਤੁਹਾਡੀ ਧਰਤੀ ਦਾ, ਤੁਹਾਡੇ ਬੱਚਿਆਂ ਦਾ, ਤੁਹਾਡੇ ਆਉਣ ਵਾਲੇ ਜਿਹੜਾ ਸਮਾਂ ਉਹਦਾ ਨਾਸ਼ ਕਰ ਦਿੱਤਾ ਹੈ। ਤੋ ਅਸੀਂ ਜਾਗਦੇ ਹੋਏ ਆਜ਼ਾਦ ਲੋਕਾਂ ਨੂੰ ਚੁਣੀਏ। ਆਜ਼ਾਦ ਲੋਕਾਂ ਤੋਂ ਬਿਨਾਂ ਹੁਣ ਕੋਈ ਗੁਜ਼ਾਰਾ ਨਹੀਂ। ਪੰਜਾਬ ਦੇ ਵਿੱਚ ਸਾਰੇ ਵਿੱਚ ਇੱਕ ਲਹਿਰ ਉੱਠੀ ਹੋਈ ਹੈ, ਬਹੁਤ ਲੋਕਾਂ ਨੇ ਆਜ਼ਾਦ ਇਲੈਕਸ਼ਨ ਲੜਨਾ ਹੈ, ਲੜ ਰਹੇ ਹੈ। ਤੇ ਉਹ ਲੋਕ ਜਿਹੜੇ ਹੈਗੇ ਆਉਣ ਵਾਲੇ ਸਮੇਂ ਵਿੱਚ ਇਕੱਠੇ ਵੀ ਹੋਣਗੇ ਤੇ ਸੰਗਰੂਰ ਦੀ ਧਰਤੀ ਤੋਂ ਅਸੀਂ ਕੋਈ ਨਵੀਂ ਸ਼ੁਰੂਆਤ ਕਰਨੀ ਚਾਹੁੰਦੇ ਹਾਂ। ਤੇ ਜਿਹਦਾ ਜਾਗਦੇ ਹੋਏ ਸੰਗਰੂਰ ਵਾਸੀ, ਮੂਨਕ ਦੇ ਵਾਸੀ, ਹੋਰ ਆਲੇ ਦੁਆਲੇ ਜਿੰਨੇ ਕਸਬੇ ਇੱਥੋਂ ਦੇ ਵਾਸੀ ਇਕੱਠੇ ਹੋ ਕੇ ਇਸ ਮੁਹਿੰਮ 'ਚ ਯੋਗਦਾਨ ਪਾਉਣ, 1 ਤਰੀਕ ਨੂੰ ਜਾਗਦੇ ਹੋਏ ਜਾ ਕੇ ਵੋਟ ਕਰਨ, ਵੱਧ ਤੋਂ ਵੱਧ ਵੋਟ ਕਰਨ। ਇਹਨਾਂ ਪੰਜਾਂ ਪਾਰਟੀਆਂ ਨੂੰ ਨਕਾਰਦੇ ਹੋਏ ਆਮ ਬੰਦੇ, ਆਜ਼ਾਦ ਲੋਕ, ਉਹਨਾਂ ਨੂੰ ਵੋਟ ਕੀਤੀ ਜਾਵੇ। ਤੇ ਜੇ ਸਾਡੀ ਗੱਲਬਾਤ ਠੀਕ ਲੱਗਦੀ ਹੈ।
ਬਾਈ ਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਸਿੱਪੀ ਸ਼ਰਮਾ, ਕੇਜਰੀਵਾਲ ਦੀ ਮੂੰਹ ਬੋਲੀ ਭੈਣ। ਸ਼ਾਇਦ ਮੈਨੂੰ ਮੇਰੇ ਨਾਮ ਨਾਲ ਨਹੀਂ ਜਾਣਿਆ ਜਾਂਦਾ। ਮੈਂ ਉਹ ਕੁੜੀ ਆਂ ਜਿਹੜੀ 3 ਮਹੀਨੇ ਪਾਣੀ ਦੀ ਟੈਂਕੀ ਤੇ ਬੈਠੀ ਸੀ ਤੇ ਆਮ ਸਰਕਾਰ ਆਈ ਨਹੀਂ ਸੀ। ਉਦੋਂ ਉਹਨਾਂ ਨੇ ਇੱਕ ਸਟੰਟ ਖੇਡਿਆ ਕਿ ਪੰਜਾਬ ਦੀਆਂ ਧੀਆਂ ਭੈਣਾਂ ਨੂੰ, ਮਾਵਾਂ ਨੂੰ ਕਹਿੰਦੇ ਸੀ ਵੀ ਤੂੰ ਸਾਡੀ ਭੈਣ ਆ। ਮੈਨੂੰ ਉਹਨਾਂ ਨੇ ਬੋਲਿਆ ਕਿ ਤੂੰ ਮੇਰੀ ਮੂੰਹ ਬੋਲੀ ਭੈਣ ਆ, ਟੈਂਕੀ ਤੋਂ ਨੀਚੇ ਆ ਜਾ, ਸਾਡੀ ਸਰਕਾਰ ਆਉਣ ਤੇ ਤੁਹਾਡੀ ਭਰਤੀ ਕਰਾਂਗੇ। ਪਰ ਮੈਂ ਕਹਿੰਦੀ ਹਾਂ, ਇਹ ਸਰਕਾਰ ਤਾਂ ਦੂਜੀਆਂ ਸਰਕਾਰਾਂ ਦੀ ਵੀ ਮਹਾਗੁਰੂ ਨਿਕਲੀ, ਇਹਨੇ ਸਾਡੀ ਭਰਤੀ ਰੱਦ ਕਰਤੀ ਜੀ। ਤੇ ਹੋਰ ਦੱਸਣਾ ਚਾਹਾਂਗੀ ਕਿ ਜਦੋਂ ਕਿ ਅਸੀਂ ਟੈਂਕੀ ਤੇ ਬੈਠੇ ਸੀ, ਆਪਣੇ ਭਗਵੰਤ ਮਾਨ ਜੀ ਆਏ ਸੀ ਤੇ ਜਿਹੜੇ ਇਹਨਾਂ ਦੇ ਮੀਤ ਹੇਰ ਜੀ ਨੇ, ਸਿੱਖਿਆ ਮੰਤਰੀ ਸਾਡੇ ਕੋਲ ਜੋ ਹੈਗੇ ਸੀ, ਉਹਨਾਂ ਨੇ ਖੁਦ ਲਿਖ ਕੇ ਦਿੱਤਾ ਕਿ ਇਹਨਾਂ ਦੀ ਭਰਤੀ ਰੱਦ ਕੀਤੀ ਜਾਵੇ।
ਤੇ ਤੁਸੀਂ ਕਿਵੇਂ ਦੇਖਦੇ ਹੋ, ਜਾਣੀ ਕਿ ਆਮ ਆਦਮੀ ਮੇਨ ਨਾਰਾ ਲੈ ਕੇ ਚੱਲ ਰਹੀ ਹੈ ਕਿ ਅਸੀਂ 45,000 ਤੋਂ ਨੌਕਰੀਆਂ ਪਾਰ ਕਰਤੀਆਂ ਇਸ ਵਾਰ, ਜੋ ਪਿਛਲਾ ਰਿਕਾਰਡ ਕਾਇਮ ਕੀਤਾ ਹੈ, ਕਿਵੇਂ ਦੇਖਦੇ ਹੋ?
ਬਾਈ ਜੀ, ਜੇ 45,000 ਨੌਕਰੀ ਦਿੱਤੀ, ਫਿਰ ਮੈਂ ਕਿਹੜਾ ਪਾਕਿਸਤਾਨ ਤੋਂ ਜਾਂ ਬੰਗਾਲ ਤੋਂ ਆਈ ਹਾਂ? ਮੈਂ ਵੀ ਤਾਂ ਪੰਜਾਬ ਦੀ ਧੀ ਹਾਂ। ਤੇ ਜਿਹੜੇ 168 ਵਾਲੇ ਨੇ, ਉਹ ਵੀ ਤਾਂ ਪੰਜਾਬ ਦੇ ਵਾਸੀ ਨੇ। ਇਹ 70 ਸਾਲਾਂ 'ਚ ਪਹਿਲੀ ਵਾਰ ਸਰਕਾਰ ਦਾ ਹੋਇਆ, ਜੁਆਇਨਿੰਗ ਲੈਟਰ ਦੇ ਕੇ, ਸਟੇਸ਼ਨ ਦੇ ਕੇ ਤੁਸੀਂ ਧਰਨੇ ਲਾਈ ਜਾਂਦੇ ਹੋ। ਕੁੜੀ ਅੱਜ ਵੀ ਜਾ ਕੇ ਦੇਖੋ, ਸੰਗਰੂਰ ਟਾਵਰ ਤੇ ਬੈਠੀ ਆ। 1158 ਵਾਲੇ ਪ੍ਰੋਫੈਸਰ ਸੀ, ਉਹਨਾਂ ਨੂੰ ਜੁਆਇਨਿੰਗ ਲੈਟਰ ਦਿੱਤਾ ਗਿਆ ਸਭ ਕੁਝ ਠੀਕ ਹੈ, ਉਹਨੇ ਸੁਸਾਈਡ ਕਰ ਲਿਆ। ਕੱਲੇ ਜੁਆਇਨਿੰਗ ਲੈਟਰ ਦਿਖਾਉਣ ਨਾਲ, ਖਬਰਾਂ 'ਚ ਬੜੇ ਬੜੇ ਫਲੈਕਸ ਲਗਾਉਣ ਨਾਲ ਨੌਕਰੀ ਨਹੀਂ ਮਿਲੀ। ਪਰ ਤੁਸੀਂ ਰੀਅਲ 'ਚ ਉਹਨਾਂ ਨਾਲ ਕੀ ਹੋ ਰਿਹਾ, ਪਬਲਿਕ ਨੂੰ ਉਹ ਜਾਣਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। 43,000 ਵਿੱਚੋਂ 4300 ਬੰਦਿਆਂ 'ਚੋਂ 43 ਕੱਲੇ ਬੰਦਰ ਸਿੰਘ ਦਿਖਾ ਦਿਓ ਜਿਨ੍ਹਾਂ ਨੂੰ ਨੌਕਰੀ ਮਿਲੀ ਆ।
ਤੇ ਤੁਸੀਂ ਮੰਨ ਲਓ ਇਸ ਨੂੰ ਕਿਵੇਂ ਸਮਝਦੇ ਹੋ, ਅੱਜ ਲੋਕਾਂ ਦੇ ਵਿੱਚ ਮੀਤ ਹੇਅਰ ਹੈ ਜਿਹੜਾ ਕਹਿੰਦਾ ਪਾਰਟੀ ਨੇ 43,000 ਨੌਕਰੀ ਦਿੱਤੀ ਆ, ਉਸ ਨੂੰ ਲੈ ਕੇ ਉਹ ਵੋਟ ਹਾਸਲ ਕਰਨਾ ਚਾਹੁੰਦੇ ਨੇ, ਕੀ ਪੰਜਾਬ ਦੀ ਜਨਤਾ ਨੂੰ ਕਹਿਣਾ ਚਾਹੁੰਦੇ ਹੋ?
ਬਾਈ ਜੀ, ਮੀਤ ਹੇਅਰ ਜੀ ਤੋਂ ਇੱਕ ਫੇਲ ਮੰਤਰੀ ਆ, ਉਹਨਾਂ ਨੂੰ ਕੀ ਕਹਿਣਾ ਚਾਹੀਦਾ? ਜਿਹੜੇ ਬੰਦੇ ਨੂੰ ਤਿੰਨ ਅਹੁਦੇ ਮਿਲਣ ਤੋਂ ਬਾਅਦ ਖੋਏ ਗਏ, ਇਹਦਾ ਮਤਲਬ ਕਿ ਜ਼ੀਰੋ ਨੇ ਉਹ। ਪਹਿਲਾਂ ਸਿੱਖਿਆ ਮੰਤਰੀ ਬਣੇ, ਉਹਨਾਂ ਨੇ ਸਾਡੀ ਭਰਤੀ ਕੈਂਸਲ ਕੀਤੀ। ਸੈਕਿੰਡ ਟਾਈਮ ਉਹਨਾਂ ਨੂੰ ਬਣਾਤਾ ਸਪੋਰਟਸ ਮੰਤਰੀ। ਸਪੋਰਟਸ ਮੰਤਰੀ ਕੀ ਹੁੰਦਾ ਵੀ ਖੇਡ ਮੰਤਰੀ ਹੈ ਨਾ। ਜਦੋਂ ਸਕੂਲਾਂ ਦੇ ਡੀਪੀ ਪੀਟੀ ਨਹੀਂ ਹੋਣਗੇ ਤੇ ਬੱਚੇ ਕਿੱਥੋਂ ਗਰੋਥ ਕਰਨਗੇ? ਕਿੱਥੋਂ ਪੰਜਾਬ ਅੱਗੇ ਵਧੂਗਾ? ਜੇ ਸਕੂਲਾਂ 'ਚ ਪੀਟੀ ਕਰਤੇ ਬੱਚਾ ਸਿੱਧਾ ਜਾ ਕੇ ਨੈਸ਼ਨਲ ਤੇ ਖੇਡ ਨਹੀਂ ਸਕਦਾ, ਜਾਂ ਕਾਲਜ 'ਚ ਜਾਂ ਯੂਨੀਵਰਸਿਟੀ 'ਚ। ਪਹਿਲਾਂ ਸਕੂਲ 'ਚ ਹੀ ਬੱਚਾ ਸਿੱਖੂਗਾ। ਸਕੂਲ 'ਚ ਜਦੋਂ ਡੀਪੀ ਪੀਟੀ ਨਹੀਂ ਹੋਣਗੇ, ਬੱਚੇ ਕਿੱਥੋਂ ਸਿੱਖਣਗੇ?
ਮੈਂ ਇਹਨਾਂ ਦੇ ਸਵਾਲ ਨੂੰ
ਮੈਂ ਲੋਕ ਗਾਇਕ ਹਾਕਮ ਬਖਤੜੀ ਵਾਲਾ ਜੀ, ਸਾਰਾ ਪੰਜਾਬ ਜਾਣਦਾ ਹੈ। ਇਹ ਆਜ਼ਾਦ ਸੋਚ ਦੇ ਆਜ਼ਾਦ ਲੋਕਾਂ ਦੀ ਲੜਾਈ ਦੀ ਮੁਹਿੰਮ ਹੈ, ਜਿਹਦੇ ਵਿੱਚ ਅਸੀਂ ਅੱਜ ਸ਼ਾਮਲ ਹਾਂ। ਅਸੀਂ ਬਹੁਤ ਸਾਰੇ ਲੋਕ ਪੰਜਾਬ ਦੇ ਵਿੱਚ ਇਹ ਬਦਲ ਚਾਹੁੰਦੇ ਹਾਂ, ਇੱਕ ਇਖਲਾਕੀ ਲੋਕਾਂ ਦਾ, ਚੰਗੇ ਕਿਰਦਾਰਾਂ ਦਾ ਉਭਾਰ ਚਾਹੁੰਦੇ ਹਾਂ ਔਰ ਦੇਖਦੇ ਹਾਂ ਕਿ ਲੋਟੂ ਸਰਕਾਰਾਂ ਤੋਂ, ਕਰਪਟ ਲੀਡਰਾਂ ਤੋਂ ਕਿਹੜੇ ਢੰਗ ਨਾਲ ਪਿੱਛਾ ਛੁੱਟੇ ਪੰਜਾਬ ਦਾ, ਪੰਜਾਬ ਦੇ ਲੋਕਾਂ ਦਾ। ਸੋ ਇਸ ਵਿਸ਼ੇ ਦੇ ਉੱਤੇ ਮੈਂ ਵੀ ਕਾਗਜ਼ ਭਰੇ ਸੀ ਸੰਗਰੂਰ ਤੋਂ, ਪਰ ਜਦੋਂ ਦੇਖਿਆ ਵੀ ਇੱਕੋ ਸੋਚ, ਇੱਕ ਮਿਸ਼ਨ ਤੇ ਇੱਕ ਇਰਾਦਾ ਲੈ ਕੇ ਉਤਰੇ ਹੋਏ ਲੋਕ ਇਸ ਫੀਲਡ ਦੇ ਵਿੱਚ ਕੰਮ ਕਰ ਰਹੇ ਨੇ। ਸੇਖੋਂ ਸਾਹਿਬ, ਡੀਐਸਪੀ ਸਾਹਿਬ ਸਾਡੇ ਛੋਟੇ ਭਰਾ ਹੈ, ਬਹੁਤ ਵੱਡਾ ਇਹਨਾਂ ਨੇ ਉਦਮ ਕੀਤਾ ਔਰ ਸਾਰਾ ਪੰਜਾਬ ਜਾਣਦਾ ਹੈ ਇਹਨਾਂ ਦੀ ਦਲੇਰੀ ਨੂੰ, ਇਹਨਾਂ ਦੇ ਜਜ਼ਬਾਤਾਂ ਨੂੰ ਔਰ ਇਹਨਾਂ ਦੇ ਵਰਕ ਨੂੰ। ਸੋ ਮੈਂ ਵੀ ਸੋਚਿਆ ਵੀ ਕਿਉਂ ਨਾ ਅਸੀਂ ਲੋਕਾਂ ਨੂੰ ਤਾਂ ਕਹਿੰਦੇ ਹਾਂ, ਸਾਰੀ ਪਬਲਿਕ ਨੂੰ ਕਹਿੰਦੇ ਹਾਂ ਕਿ ਉੱਠੋ, ਇਕੱਠੇ ਹੋ ਕੇ ਵੋਟਿੰਗ ਕਰੋ, ਲੁਟੇਰਿਆਂ ਨੂੰ ਭਜਾਈਏ, ਲੁਟੇਰੇ ਲੀਡਰਾਂ ਤੋਂ ਪਿੱਛਾ ਛਡਾਈਏ। ਪਰ ਅਸੀਂ ਆਪ ਹੀ ਜਿਹੜੇ ਬਹੁਤ ਸਾਰੇ ਲੋਕ ਹੈ, ਆਪਸ ਵਿੱਚ ਵੰਡੇ ਹੋਏ ਹੈ। ਇੱਕ ਮਿਸ਼ਨ ਲੈ ਕੇ ਚੱਲੇ ਹੋਏ ਲੋਕ ਜਦੋਂ ਤੱਕ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੋਣਗੇ ਤਾਂ ਇਹਨਾਂ ਮਸਲਿਆਂ ਦਾ ਹੱਲ ਕਿਵੇਂ ਹੋਊਗਾ? ਜਦੋਂ ਅਸੀਂ ਆਪਸ ਦੇ ਵਿੱਚ ਇਕੱਠੇ ਨਹੀਂ ਤਾਂ ਪਬਲਿਕ ਇਕੱਠੀ ਹੋਣ ਦਾ ਇਰਾਦਾ ਕਿੱਥੋਂ ਰੱਖਦੇ ਹਾਂ? ਸੋ ਮੈਂ ਇਹਨਾਂ ਗੱਲਾਂ ਨੂੰ, ਇਸ ਮੁੱਦੇ ਨੂੰ ਵਿਚਾਰ ਕੇ ਆਪਣੇ ਸ਼ੇਰ ਭਰਾ, ਛੋਟੇ ਭਰਾ ਬਲਵਿੰਦਰ ਸਿੰਘ ਜੀ ਸੇਖੋਂ ਸਾਹਿਬ ਵਾਸਤੇ। ਔਰ ਮੈਂ ਧੰਨਵਾਦੀ ਹਾਂ, ਸਾਡੀ ਬੱਚੀ ਹੈ, ਸਾਡੀ ਨਿੱਕੀ ਭੈਣ ਸਿੱਪੀ ਸ਼ਰਮਾ, ਸ਼ੇਰਨੀ ਹੈ ਸਾਡੀ ਕੁੜੀ ਉਹ। और इब्बत इश्क है रोता है क्या, आगे आगे देखिए होता है क्या। ਆਉਣ ਵਾਲੇ ਸਮੇਂ 'ਚ 4 ਤਰੀਕ ਤੋਂ ਬਾਅਦ ਅਸੀਂ ਕੀ ਪ੍ਰੋਗਰਾਮ ਦੇਣ ਵਾਲੇ ਹਾਂ ਪੰਜਾਬ ਨੂੰ, ਇਹ ਅਜੇ ਵਕਤ ਦੇ ਗਰਭ 'ਚ ਹੈ। ਤੁਹਾਡੀਆਂ ਸੇਵਾਵਾਂ ਲਵਾਂਗੇ, ਤੁਹਾਡੇ ਮੀਡੀਆ ਵਾਲੇ ਦੋਸਤਾਂ ਦੀਆਂ। ਸੋ ਸੋਚ ਹੈ ਸਾਡੀ ਕਿ हो गई है पीड़ पर्वत सी पिघलनी चाहिए, हो गई है पीड़ पर्वत सी पिघलनी चाहिए, इस हिमालय से कोई गंगा निकलनी चाहिए। कोई हंगामा खड़ा करूं ये मेरा मकसद नहीं, मेरी कोशिश है कि ये सूरत बदलनी चाहिए। ਅਸੀਂ ਪੰਜਾਬ ਦੀ ਸੂਰਤ ਬਦਲਣ ਵਾਸਤੇ ਨਿਕਲੇ ਹੋਏ ਲੋਕ ਹਾਂ ਜੀ। ਅਸੀਂ ਇਹਦੇ ਚਿਹਰੇ ਤੇ ਫਿਰ ਤੋਂ ਖੁਸ਼ਹਾਲੀ ਚਾਹੁੰਦੇ ਹਾਂ। ਅਸੀਂ ਰੰਗਲੇ ਤੋਂ ਕੰਗਲੇ ਹੋਏ ਪੰਜਾਬ ਨੂੰ ਮੁੜ ਕੇ ਆਪਣੇ ਉਸੇ ਰੌਂ ਦੇ ਵਿੱਚ ਲਿਆਉਣ ਦੇ ਇਰਾਦੇ ਰੱਖਦੇ ਹਾਂ ਔਰ ਇਹ ਇਰਾਦਾ ਲੈ ਕੇ ਤੁਹਾਡੇ ਚਰਨਾਂ ਦੇ ਵਿੱਚ ਉਤਰੇ ਹਾਂ ਪੰਜਾਬ ਦੇ ਪਬਲਿਕ ਦੇ ਵਿੱਚ। ਮੈਂ ਪੁਰਜ਼ੋਰ ਅਪੀਲ ਕਰੂੰਗਾ ਸਮੁੱਚੇ ਪੰਜਾਬ 'ਚ ਖੜੇ ਆਜ਼ਾਦ ਉਮੀਦਵਾਰਾਂ ਨੂੰ ਵੀ ਇੱਕ ਝੰਡੇ ਥੱਲੇ ਇਕੱਠੇ ਹੋਣ, ਇੱਕ ਇਰਾਦਾ ਲੈ ਕੇ ਚੱਲਣ, ਨੇਕ ਇਰਾਦਾ ਲੈ ਕੇ ਚੱਲਣ, ਕੱਲ ਨੂੰ ਨਾ ਵਿਕਣ, ਕੱਲ ਨੂੰ ਪਾਵਰਾਂ ਤੇ ਸ਼ੋਹਰਤਾਂ ਦੇਖ ਕੇ ਆਪਣੇ ਜਜ਼ਬਾਤਾਂ ਨੂੰ ਡੋਲਣ। ਔਰ ਪੰਜਾਬ ਦੀ ਪਬਲਿਕ ਨੂੰ, ਖਾਸ ਕਰਕੇ ਸੰਗਰੂਰ ਦੇ ਲੋਕਾਂ ਨੂੰ ਮੈਂ ਇਹ ਹਮੇਸ਼ਾ ਬਦਲਾਅ ਕਰਦੇ ਆ। ਆਜ਼ਾਦੀ ਤੋਂ ਲੈ ਕੇ ਹੁਣ ਤੱਕ ਜੋ ਪੰਜਾਬ ਦੀ ਅਗਵਾਈ ਸੰਗਰੂਰ ਨੇ ਕੀਤੀ ਹੈ, ਉਹ ਤੁਸੀਂ ਅੱਜ ਵੀ ਦੇਖ ਲਓ। ਸੇਖੋਂ ਸਾਹਿਬ ਨੇ ਦੱਸਿਆ ਵੀ ਅੱਜ ਸਾਡੇ ਨਿੱਕੇ ਭਰਾ ਸਰਕਾਰ ਬਣਾਈ ਬੈਠੇ ਇਸੇ ਸੰਗਰੂਰ ਦੇ ਸਿਰ ਤੋਂ, ਸਾਡੇ ਅਜ਼ੀਜ਼, ਮੇਰੇ ਨਾਲ ਕੰਮ ਕਰਨ ਵਾਲੇ ਲੋਕ। ਪਰ ਜਿਹੜੇ ਮੁੱਦੇ ਹੈ, ਜਿਹੜੀਆਂ ਤਕਲੀਫਾਂ, ਸੋ ਉੱਥੇ ਦੀਆਂ ਉੱਥੇ ਖੜੀਆਂ। ਸਮੁੱਚੇ ਪੰਜਾਬੀਆਂ ਨੂੰ, ਚਾਹੇ ਉਹ ਕਿਸਾਨ ਵਰਗ ਹੈ, ਚਾਹੇ ਉਹ ਜਵਾਨ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਗਰੀਬ ਹੈ, ਇਹਨਾਂ ਨੂੰ ਇੱਕ ਮੁੱਦੇ ਤੇ ਇਕੱਠਿਆਂ ਹੋ ਕੇ ਲੜਾਈ ਲੜਨੀ ਚਾਹੀਦੀ ਹੈ ਕਿ ਪੰਜਾਬ ਦੀਆਂ ਸਾਰੀਆਂ ਰਵਾਇਤੀ ਪਾਰਟੀਆਂ ਨੂੰ ਰੱਦ ਕਰਕੇ, ਸਾਰੇ ਕਰਪਟ ਲੀਡਰਾਂ ਤੋਂ ਪਿੱਛਾ ਛਡਾ ਕੇ ਆਜ਼ਾਦ ਉਮੀਦਵਾਰਾਂ ਦੇ ਵਿੱਚੋਂ, ਆਪਣੇ ਬੱਚਿਆਂ ਦੇ ਵਿੱਚੋਂ, ਆਪਣੀ ਪਬਲਿਕ ਦੇ ਵਿੱਚੋਂ ਨੁਮਾਇੰਦੇ ਚੁਣਨ, ਤਾਂ ਕਿ ਇਸ ਮਸਲੇ ਦਾ ਕੋਈ ਚੰਗਾ ਹੱਲ ਨਿਕਲੇ। ਤਾਂ ਅਸੀਂ ਤਾਂ ਇਹ ਸੋਚ ਕੇ ਹੀ ਇਸ ਲਾਈਨ ਦੇ ਵਿੱਚ ਆਏ ਹਾਂ ਕਿ जो तौर है दुनिया का उसी तौर से बोलेंगे, बहरों का इलाका है तो जोर से बोलेंगे। ਅਸੀਂ ਲੋਕਾਂ ਦੇ ਕੰਨਾਂ ਤੱਕ ਆਪਣੀ ਆਵਾਜ਼ ਜਦੋਂ ਤੱਕ ਪਹੁੰਚਾ ਨਹੀਂ ਦਿੰਦੇ, ਉਦੋਂ ਤੱਕ ਹਟਣ ਵਾਲੇ ਨਹੀਂ, ਰੁਕਣ ਵਾਲੇ ਨਹੀਂ ਤੇ ਮੁੜਨ ਵਾਲੇ ਨਹੀਂ।
ਲੱਗਦਾ ਨਹੀਂ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਹਾਕਮ ਬਖਤਰੀ ਵਾਲੇ ਦਾ ਖਾਸ ਦਿਲ ਦੀ ਜਗ੍ਹਾ ਹੈ?
ਜੀ।
ਤੇ ਅੱਜ ਜੇਕਰ ਤੁਸੀਂ ਆਜ਼ਾਦ ਭਰਦੇ, ਸ਼ਾਇਦ ਤੁਹਾਨੂੰ ਕੋਈ ਮੌਕਾ ਹੀ ਮਿਲ ਜਾਂਦਾ। ਤੁਸੀਂ ਇਸ ਤਰ੍ਹਾਂ ਸਮਰਥਨ ਦਿੱਤਾ ਹੈ, ਕਿਵੇਂ, ਕਿਸ ਮਨਸੂਬੇ ਨੂੰ ਲੈ ਕੇ ਸਮਰਥਨ ਦਿੱਤਾ ਹੈ?
ਸੂਬੇ ਦੀਆਂ ਸਮੱਸਿਆਵਾਂ ਕਿਹੜਾ ਇੱਕ ਨੇ, ਪੰਜਾਬ ਦਾ ਹਰ ਬਸ਼ਰ ਇੱਥੇ ਮੁੱਦਾ ਹੈ। ਤੁਸੀਂ ਕਿਸੇ ਨੌਜਵਾਨ ਨੂੰ ਮਿਲ ਲਓ, ਮੇਰੇ ਨਾਲ ਖੜੀ ਭੀੜ ਦੇ ਵਿੱਚੋਂ ਤੁਸੀਂ ਕਿਸੇ ਬੱਚੇ ਨੂੰ ਸਵਾਲ ਕਰ ਲਓ, ਅੱਜ ਉਹ ਕਿੱਥੇ ਖੜੇ ਨੇ? ਹਾਸ਼ੀਏ ਤੇ ਧੱਕੇ ਹੋਏ ਲੋਕ ਨੇ। ਸਿਰਫ ਲਫਾਫੇਬਾਜ਼ੀ, ਬਿਆਨਬਾਜ਼ੀ ਤੋਂ ਬਿਨਾਂ ਸਰਕਾਰਾਂ ਦੇ ਪੱਲੇ ਕੱਖ ਨਹੀਂ, ਕੋਈ ਨੌਕਰੀ ਨਹੀਂ। ਗੱਲਾਂ ਕਰਦੇ ਆ, ਹੁਣੀ ਕੁੜੀ ਨੇ ਦੱਸਿਆ ਵੀ 42,000 ਨੌਕਰੀਆਂ ਦੇਤੀਆਂ, 1,42,000 ਨੌਕਰੀਆਂ ਖਤਮ ਕਰਕੇ 42,000 ਨੌਕਰੀਆਂ ਦੇਤੀਆਂ। ਉਹਨਾਂ ਦੇ ਵਿੱਚੋਂ ਵੀ ਕਿੰਨੀਆਂ? 15-16 ਹਜ਼ਾਰ, ਉਹ ਵੀ ਰੈਗੂਲਰ ਨਹੀਂ, ਠੇਕੇਦਾਰੀ ਸਿਸਟਮ ਤੇ ਬੱਚਿਆਂ ਨੂੰ ਭਰਤੀ ਕਰ ਰਹੇ, ਇਹਨਾਂ ਦਾ ਭਵਿੱਖ ਕੀ ਹੈ, ਕੀ ਹੈ ਇਹਨਾਂ ਦੀ ਹੋਂਦ? ਤੇ ਜਿਹੜੀਆਂ ਇਹਨਾਂ ਨੇ ਸਰਕਾਰੀ ਕੁਝ ਨੌਕਰੀਆਂ ਦਿੱਤੀਆਂ ਵੀ, ਅਸੀਂ ਇਸ ਜ਼ਿਲ੍ਹੇ 'ਚ ਬੈਠੇ ਹਾਂ, ਸਾਡੇ ਸੰਗਰੂਰ ਦੇ ਵਿੱਚ ਘਾਵਦਾ ਇੱਕ PGI ਬਣਿਆ। ਤੁਸੀਂ ਚੱਲ ਕੇ ਮੀਡੀਆ ਵਾਲਿਓ, ਤੁਸੀਂ ਥੋੜਾ ਜਿਹਾ ਧਿਆਨ ਰੱਖਿਆ ਕਰੋ, ਜਾ ਕੇ ਦੇਖੋ ਤਾਂ ਸਹੀ ਇਹਨਾਂ ਦੀ ਕਰਤੂਤ ਸਰਕਾਰ ਦੀ। ਉਹਨਾਂ ਦੇ ਵਿੱਚੋਂ ਜਿਹੜੀਆਂ ਨੌਕਰੀਆਂ ਦਿੱਤੀਆਂ ਗਈਆਂ, ਉਹਨਾਂ ਦੇ ਵਿੱਚੋਂ ਪੰਜਾਬੀ ਕਿੰਨੇ, ਸਾਨੂੰ ਇਹ ਤਾਂ ਦੱਸ ਦੇਣ। ਪੰਜਾਬ ਦੇ ਬੱਚਿਆਂ ਨੂੰ ਨੌਕਰੀਆਂ ਕਿੰਨੀਆਂ ਮਿਲੀਆਂ ਨੇ? ਜਦੋਂ ਲੇਖੇ ਜੋਖੇ ਹੋਣਗੇ ਪਤਾ ਲੱਗੂਗਾ। ਗੱਲਾਂ ਬਾਊ ਜੀ ਬਹੁਤ ਵੱਡੀਆਂ, ਮਸਲੇ ਬਹੁਤ ਜ਼ਿਆਦਾ ਨੇ, ਇੱਕ ਇੱਕ ਗਿਣਾਇਆ ਨਹੀਂ ਜਾ ਸਕਦਾ, ਸਮਾਂ ਘੱਟ ਹੈ। ਹੁਣ ਤਾਂ ਤੁਸੀਂ ਸੇਖੋਂ ਸਾਹਿਬ ਦੀ, ਸਿੱਪੀ ਭੈਣ ਦੀ, ਸਾਡੀ ਆਵਾਜ਼ ਨੂੰ ਪਬਲਿਕ ਤੱਕ ਪਹੁੰਚਾਉਣ ਦੀ ਖੇਚਲ ਕਰੋ, ਕਿਰਪਾ ਕਰੋ ਕਿ ਸਾਡੀ ਆਵਾਜ਼ ਉਦੋਂ ਤੱਕ ਜਾਵੇ। ਪਰ ਇੱਕ ਗੱਲ ਯਾਦ ਰੱਖਿਓ, ਅਸੀਂ ਸੰਗਰੂਰ ਚ ਆਏ ਹਾਂ, ਕੁਝ ਕਰਨ ਵਾਸਤੇ ਆਏ ਹਾਂ। ਬੇਸ਼ੱਕ ਹਾਰ ਜਾਈਏ, ਫਿਰ ਲੜਾਂਗੇ, ਫਿਰ ਹਰਾ ਦਿਓ, ਫਿਰ ਲੜਾਂਗੇ। ਅਸੀਂ ਜਦੋਂ ਤੱਕ ਇਸ ਮਸਲੇ ਦਾ ਹੱਲ ਨਹੀਂ ਨਿਕਲਦਾ, ਹੁਣ ਪਿੱਛੇ ਹਟਣ ਵਾਲੇ ਨਹੀਂ ਬਾਊ ਜੀ।
ਸੰਗਰੂਰ ਦੇ ਲੋਕਾਂ ਤੋਂ ਕਿਹੋ ਜਿਹੀਆਂ ਉਮੀਦਾਂ ਰੱਖਦੇ ਹੋ ਤੁਸੀਂ?
ਜ਼ਿੰਦਾਬਾਦ ਲੋਕ ਨੇ ਜੀ, ਜਿੰਦਾ ਦਿਲ ਲੋਕ ਨੇ। ਸਾਨੂੰ ਪੂਰਾ ਪਤਾ ਹੈ, ਸਾਨੂੰ ਸਮਝ ਹੈ ਇਸ ਗੱਲ ਦੀ, ਇੰਨਾ ਕਿ ਗਿਆਨ ਰੱਖਦੇ ਹਾਂ ਕਿ ਇਸ ਸਿਸਟਮ ਨੂੰ ਬਦਲਣ ਵਾਲੇ ਲੋਕ। ਬੇਸ਼ੱਕ ਸਾਡੇ ਕੋਲ ਸੋਰਸਾਂ ਦੀ ਘਾਟ ਹੈ, ਅਸੀਂ ਗਰੀਬ ਘਰਾਂ ਦੇ ਬੱਚੇ ਹਾਂ, ਅਸੀਂ ਸਰਕਾਰਾਂ ਦੇ ਪਿੱਠੂ ਨਹੀਂ ਹੈਗੇ, ਅਸੀਂ ਕਿਸੇ ਦੀ ਐਡ ਤੇ ਕਿਸੇ ਦੀ ਏਡ ਨਾਲ ਚੱਲਣ ਵਾਲੇ ਲੋਕ ਨਹੀਂ। ਸਾਨੂੰ ਸਾਡੀ ਸਮਰੱਥਾ ਦਾ ਗਿਆਨ ਹੈ। ਅਸੀਂ ਆਪਣੀ ਆਵਾਜ਼ ਪਬਲਿਕ ਤੱਕ ਨਹੀਂ ਪਹੁੰਚਾ ਸਕੇ, ਇਹ ਸਾਨੂੰ ਦੁੱਖ ਜ਼ਰੂਰ ਹੈ, ਪਰ ਪਬਲਿਕ ਸਾਡੀ ਆਵਾਜ਼ ਜਿੰਨੀ ਕੁ ਸੁਣ ਰਹੀ ਹੈ, ਉਹ ਸਾਨੂੰ ਉਹਦੀ ਕੀ ਫੀਡਬੈਕ ਕਰ ਰਹੀ ਹੈ, ਸਾਨੂੰ ਸਾਡੇ ਪੂਰੇ ਹੌਸਲੇ, ਸਾਡੇ ਜਜ਼ਬਾਤਾਂ ਤੋਂ, ਸਾਡੀਆਂ ਗੱਲਾਂ ਤੋਂ ਅੰਦਾਜ਼ਾ ਲਾ ਲਓ, ਪੂਰੇ ਜੇਤੂ ਰੌਂ ਦੇ ਵਿੱਚ ਆ ਔਰ ਜੀਤ ਕੇ ਨਿਕਲेंगे।
ਸਰ, ਕੀ ਨਾਮ ਹੈ ਤੁਹਾਡਾ? ਤੁਸੀਂ ਸੰਗਰੂਰ ਹਲਕੇ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਅੱਜ ਮੂਨਕ ਪਹੁੰਚੇ ਹੋ, ਕੀ ਰੀਜਨ ਹੈ ਮੂਨਕ ਪਹੁੰਚਣ ਦਾ?
ਮੈਂ ਬਲਵਿੰਦਰ ਸੇਖੋਂ ਹਾਂ ਜੀ, ਸਾਬਕਾ DSP ਹਾਂ। ਮੂਨਕ ਪਹੁੰਚਣ ਦਾ ਰੀਜ਼ਨ ਜਿਹੜਾ ਹੈਗਾ ਕਿ ਮੈਂ ਆਜ਼ਾਦ ਇਲੈਕਸ਼ਨ ਜਿਹੜਾ ਹੈਗਾ ਕੰਟੈਸਟ ਕਰ ਰਿਹਾ ਸੰਗਰੂਰ ਲੋਕ ਸਭਾ ਸੀਟ ਤੋਂ, ਤੇ ਮੂਨਕ ਉਹਦਾ ਪਾਰਟ ਹੈ। ਸਾਨੂੰ ਆਪ ਖੁਦ ਇਸ ਏਰੀਏ 'ਚ ਆ ਕੇ ਹੁਣ ਲੱਗਿਆ ਕਿ ਕਿੰਨੀ ਦੂਰ ਤੱਕ ਦਾ ਇਹ, ਕਿੰਨਾ ਵੱਡਾ ਸੰਗਰੂਰ ਦੀ ਜਿਹੜੀ ਹੈਗੀ ਹੈ ਇਹ ਕੰਸਟੀਚੁਐਂਸੀ ਲੋਕ ਸਭਾ ਦੀ, ਜਿਹੜਾ ਕਿ ਹਰਿਆਣਾ ਦੇ ਨਾਲ ਲੱਗਦਾ ਏਰੀਆ, ਘੱਗਰ ਤੋਂ ਪੀੜਤ ਏਰੀਆ ਜਿਹੜਾ ਆਮ ਤੌਰ ਤੇ ਕਿਹਾ ਜਾਂਦਾ ਹੈ। ਤੇ ਇੱਥੇ ਬਹੁਤ ਵੱਡੀਆਂ ਲੋਕਾਂ ਦੀਆਂ ਦਿੱਕਤਾਂ ਹੈ। ਤੋ ਅਸੀਂ ਸਾਰੇ, ਵੈਸੇ ਤਾਂ ਪੰਜਾਬ ਦੀ ਹਾਲਾਤ ਮਾੜੀ ਹੈ, ਪਰ ਜੇ ਆਪਾਂ ਜਿਸ ਜਗ੍ਹਾ ਤੇ ਜਾਈਏ ਉੱਥੇ ਥੋੜੀ ਜ਼ਿੰਮੇਵਾਰੀ ਉਸ ਇਲਾਕੇ ਬਾਰੇ ਥੋੜੀ ਵੱਧ ਹੁੰਦੀ ਹੈ। ਤਾਂ ਉਹ ਜਾਣਕਾਰੀਆਂ ਲੈਣ ਵਾਸਤੇ ਇਸ ਏਰੀਏ ਦੀਆਂ, ਇੱਥੋਂ ਦੀਆਂ ਲੋਕਾਂ ਦੀਆਂ ਪ੍ਰੋਬਲਮ ਵਾਸਤੇ, ਜਾਂ ਇੱਕ ਦਫ਼ਤਰ ਦਾ ਜਿਹੜਾ ਹੈਗਾ ਅਸੀਂ ਅੱਜ ਖੋਲ੍ਹਣ ਜਾ ਰਹੇ ਹਾਂ, ਇੱਕ ਇਲੈਕਸ਼ਨ ਦਾ ਜਿਹੜਾ ਪ੍ਰੋਸੈਸ ਹੈ ਉਹਦੇ ਵਿੱਚ ਕੁਝ ਲੋਕ ਇਕੱਠੇ ਹੋ ਕੇ ਬੈਠਦੇ ਆ, ਉਸ ਕਰਕੇ ਅੱਜ ਇੱਕ ਦਫ਼ਤਰ ਦਾ ਜਿਹੜਾ ਉਦਘਾਟਨ ਹੈ ਉਹਦੇ ਕਰਕੇ ਅਸੀਂ ਇੱਥੇ ਆਏ।
ਕਿਉਂ ਮਨ ਕੀਤਾ ਕਿ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਲੈਣੀ ਚਾਹੀਦੀ ਹੈ?
ਇਹਦੇ ਵਿੱਚ ਬਹੁਤ ਲੰਬੀ ਸਟੋਰੀ ਹੈ ਤੇ ਸਾਰੀ ਦੁਨੀਆ ਨੂੰ ਪਤਾ ਕਿ ਮਨ ਕਿਉਂ ਕੀਤਾ ਹੋਇਆ। ਆਪਾਂ ਇਸ ਤੋਂ ਅੱਗੇ ਚੱਲਦੇ ਹੋਏ ਹਾਲਾਤਾਂ ਦੀ ਜੇ ਗੱਲ ਕਰੀਏ ਤਾਂ ਮਨ ਮਜਬੂਰ ਹੋਇਆ ਹੈ।
ਨੌਕਰੀਆਂ ਕਰਦੇ ਕਰਦੇ ਲੋਕਾਂ ਨੂੰ ਇਹਨਾਂ ਨੇ ਹਟਾ ਕੇ ਹੋਰ ਪਾਸੇ ਲਾਉਣ ਦੀ ਕੋਸ਼ਿਸ਼ ਕੀਤੀ, ਡਰਾ ਧਮਕਾ ਕੇ। ਉਹ ਚੀਜ਼ਾਂ ਨਹੀਂ ਹੋਈਆਂ ਤਾਂ ਸਿਸਟਮ ਨੇ ਸਾਨੂੰ ਹਰ ਪੱਖੋਂ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਫਿਰ ਸਿਸਟਮ ਨਾਲ ਜਦੋਂ ਲੜਾਈ ਹੋਈ ਹੈ, ਸੰਘਰਸ਼ ਚੱਲਿਆ, ਉਹਦੇ ਨਾਲ ਫਿਰ ਕਾਰਨ ਬਣੇ ਹੈ। ਸਾਰੀ ਦੁਨੀਆ ਨੂੰ ਇਸ ਬਾਰੇ ਪਤਾ ਹੈ, ਬਹੁਤ ਲੰਬਾ ਸੰਘਰਸ਼ ਹੈ, ਕੋਈ ਅੱਜ ਕੱਲ੍ਹ ਦੀ ਗੱਲ ਨਹੀਂ ਹੈਗੀ। ਨਸ਼ਿਆਂ ਦੇ ਬਾਰੇ ਜਿਹੜੀ ਮੁਹਿੰਮ ਚੱਲੀ ਹੈ ਸ਼ੁਰੂਆਤ ਤੋਂ ਲੈ ਕੇ, ਲੋਕ ਤਾਂ ਬਾਹਰ ਜੇਲ੍ਹ ਜਾਂਦੇ ਆ, ਕੰਮ ਗਲਤ ਕਰਕੇ ਜੇਲ੍ਹ ਜਾਂਦੇ ਆ। ਅਸੀਂ ਨਸ਼ਿਆਂ ਦੀਆਂ ਰਿਪੋਰਟਾਂ ਖੁਲ੍ਹਾਉਣ ਵਾਸਤੇ ਮੈਨੂੰ ਜੇਲ੍ਹ ਜਾਣਾ ਪਿਆ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਸਾਰੀਆਂ ਰਲ ਮਿਲ ਕੇ ਹਾਲਾਤ ਐਸੇ ਬਣੇ ਕਿ ਅੱਜ ਜਿਹੜਾ ਵੀ ਮੌਜੂਦਾ ਸਿਸਟਮ ਹੈ, ਉਹਦੇ 'ਚ ਭਾਵੇਂ ਜੁਡੀਸ਼ਰੀ ਹੈਗੀ ਹੈ, ਤੁਹਾਡੇ ਅਦਾਲਤਾਂ ਨੇ, ਭਾਵੇਂ ਤੁਹਾਡੇ ਆਈਏਐਸ ਅਫਸਰ ਹੈ, ਬਿਊਰੋਕ੍ਰੇਸੀ ਹੈ, ਭਾਵੇਂ ਤੁਹਾਡਾ ਪੋਲੀਟੀਸ਼ਨ ਹੈਗਾ, ਇਹ ਸਾਰੇ ਦੇ ਸਾਰੇ ਜਿਹੜੇ ਹੈਗੇ ਇਕੱਠੇ ਹੋ ਕੇ ਸਟੇਟ ਨੂੰ ਬੁਰੀ ਤਰ੍ਹਾਂ ਲੁੱਟਣ ਲੱਗੇ ਹੋਏ ਆ। ਤਾਂ ਉਹਦੇ ਵਾਸਤੇ ਲੋਕਾਂ ਦੇ ਸੰਘਰਸ਼ ਵਿੱਚੋਂ ਕੁਛ ਨਾ ਕੁਛ ਨਵਾਂ ਉੱਠੇ ਜਿਹੜਾ ਕਿ ਪੰਜਾਬ ਦੇ ਭਲੇ ਦੀ ਗੱਲ ਕਰੇ, ਕਿਉਂਕਿ ਦਿੱਲੀ ਦੀ ਗੁਲਾਮੀ ਤੋਂ ਬਿਨਾਂ ਇੱਥੇ ਕੋਈ ਪਾਰਟੀ ਬਣੀ ਨਹੀਂ ਹੈ। ਇੱਕ ਸੰਗਰੂਰ ਦੇ ਜਾਗਦੇ ਹੋਏ ਲੋਕਾਂ ਤੋਂ ਉਮੀਦ ਰੱਖਦੇ ਹੋਏ ਇੱਥੇ ਆ ਕੇ ਇੱਕ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਸੰਗਰੂਰ ਦੇ ਲੋਕਾਂ ਦੀ ਕਿ ਜੇ ਅਸੀਂ ਆਉਣ ਵਾਲੇ ਸਮੇਂ ਵਿੱਚ ਇੱਥੋਂ ਹੁੰਗਾਰਾ ਮਿਲੂਗਾ ਤਾਂ ਇੱਕ ਐਸਾ ਫਰੰਟ ਬਣਾਉਣ ਦੀ ਕੋਸ਼ਿਸ਼ ਕਰੀਏ ਜਿਹਦੇ ਵਿੱਚ ਪੰਜਾਬ ਦੇ ਲੋਕ ਜਿਹੜੇ ਹੈਗੇ ਆਪਣੀ ਗੱਲ ਰੱਖ ਸਕਣ ਔਰ ਪੰਜਾਬ ਦੇ ਭਲੇ ਵਾਸਤੇ ਕੋਈ ਮੁਹਿੰਮ ਜਿਹੜੀ ਹੈਗੀ ਹੈ ਸੰਗਰੂਰ ਦੀ ਧਰਤੀ ਤੋਂ ਛੇੜੀ ਜਾ ਸਕੇ, ਕਿਉਂਕਿ ਸਾਰੇ ਪੰਜਾਬ ਦੀ ਬਰਬਾਦੀ ਇਹਨਾਂ ਸਾਰੀਆਂ ਮੌਜੂਦਾ ਪੋਲੀਟੀਕਲ ਪਾਰਟੀਆਂ ਨੇ ਸਿਸਟਮ ਦੇ ਨਾਲ ਰਲ ਕੇ ਬੁਰੀ ਤਰੀਕੇ ਨਾਲ ਦਿੱਲੀ ਦੀ ਗੁਲਾਮੀ ਹੇਠ ਬਿਲਕੁਲ ਪੰਜਾਬ ਨੂੰ ਬਰਬਾਦੀ ਦੇ ਐਨ ਕੰਢੇ ਤੇ ਲਿਆਂਦਾ ਹੋਇਆ ਤੇ ਜਿਹਨੂੰ ਅੱਜ ਬਚਾਉਣ ਦੀ ਸਖਤ ਲੋੜ ਹੈ।
ਵੱਡੀ ਵੱਡੀ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਚੋਣ ਮੈਦਾਨ ਦੇ ਵਿੱਚ ਮੌਜੂਦ ਨੇ, ਕਿਵੇਂ ਲੱਗਦਾ ਹੈ ਇਸ ਨੂੰ ਆਪਾਂ ਕਾਮਯਾਬੀ ਹਾਸਲ ਕਰ ਲਾਂਗੇ?
ਵੱਡੀ ਵੱਡੀ ਪਾਰਟੀਆਂ ਦੇ ਉਮੀਦਵਾਰਾਂ ਕੋਲ ਆਪਣੇ ਭੈੜੇ, ਕਰਪਟ, ਦੁਸ਼ਟ, ਹਤਿਆਰੇ ਚਿਹਰੇ ਵਿਖਾਉਣ ਤੋਂ ਇਲਾਵਾ ਬਾਕੀ ਕੀ ਹੈਗਾ ਜੀ? ਉਜੜਿਆ ਹੋਇਆ ਪੰਜਾਬ ਹੈ ਤੇ ਵੱਡੀਆਂ ਪਾਰਟੀਆਂ ਕਾਹਦੇ ਨਾਲ ਹੋਈਆਂ? ਲੋਕਾਂ ਦਾ ਖੂਨ ਪੀ ਕੇ ਫੁੱਲੀਆਂ ਹੋਈਆਂ ਜੋਕਾਂ ਹੈ ਇਹ। ਇਹਨਾਂ ਨੂੰ ਨਿਚੋੜਾਂਗੇ ਤਾਂ ਲੋਕਾਂ ਦਾ ਖੂਨ ਹੀ ਨਿਕਲੂਗਾ ਵਿੱਚੋਂ। ਇਸ ਕਰਕੇ ਇਹਨਾਂ ਪਾਰਟੀਆਂ ਕੋਲ ਤਾਂ ਕੋਈ ਦੱਸਣ ਨੂੰ ਹੈ ਹੀ ਨਹੀਂ ਹੈ। ਹਾਂ, ਲੋਕਾਂ ਕੋਲ ਬਦਲ ਨਹੀਂ ਹੈ। ਲੋਕਾਂ ਕੋਲ ਬਦਲ ਸੀ ਤਾਂ ਆਮ ਆਦਮੀ ਪਾਰਟੀ ਨੂੰ ਲਿਆਂਦਾ, ਉਹ ਉਹਨਾਂ ਤੋਂ ਵੀ ਭੈੜੀ ਜਿਹੜੀ ਸਾਬਤ ਹੋਈ ਹੈ ਹਰ ਪੱਖ ਤੋਂ। ਹੁਣ ਤਾਂ ਭਗਵੰਤ ਮਾਨ ਦੇ ਡਲਾ ਤੋਂ ਡਲਾ ਹੋਤਾ ਹੈ, ਉਹ ਉਦਾਹਰਨ ਸਿੱਧ ਹੋ ਗਈ। ਪਰਸੋਂ ਮਾਨਸਾ ਕਿਸੇ ਨੇ ਚੰਗੀ ਦੂਰੋਂ ਫੁੱਲ 'ਚ ਵਲੇਟ ਕੇ ਪੱਥਰ ਮਾਰਿਆ, ਤਾਂ ਉਹ ਸਮਝ ਆਈ ਉਹਨੂੰ ਵੀ ਹਾਂ, ਲੋਕਾਂ ਨੂੰ ਗੱਲਾਂ ਕਰਨੀਆਂ ਤੇ ਆਪਣੇ ਤੇ ਜਦੋਂ ਬਣਦੀ ਹੈ ਕੀ ਹੈ। ਤਾਂ ਲੋਕਾਂ ਨੂੰ ਗੁੱਸਾ ਹੈ ਕਿ ਉਹਨਾਂ ਨੇ ਇਹਨਾਂ ਨੂੰ ਮਿੱਟੀ ਦੇ ਪੁੱਤ ਸਮਝ ਕੇ, ਆਪਣੇ ਸਮਝ ਕੇ ਵੋਟਾਂ ਪਾਈਆਂ ਸੀ ਵੀ ਆਉਣ ਵਾਲੇ ਸਮੇਂ 'ਚ ਪੰਜਾਬ ਦਾ ਭਲਾ ਹੋਊ ਕੋਈ। ਤਾਂ ਲੋਕਾਂ ਨੂੰ ਬਹੁਤ ਨਫ਼ਰਤ ਹੈ ਇਹਨਾਂ ਦੇ ਨਾਲ, ਬਹੁਤ ਮਾੜੀ ਹਾਲਤ ਵਿੱਚ ਹੈਗੀ ਆਮ ਆਦਮੀ ਪਾਰਟੀ। ਪਰ ਦੂਸਰੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਕੋਈ ਚੰਗੀਆਂ ਨਹੀਂ ਹੋ ਗਈਆਂ ਇਹਨਾਂ 2 ਸਾਲਾਂ 'ਚ। ਤੋ ਇਸ ਕਰਕੇ ਲੋਕਾਂ 'ਚ ਜਾਗਰਤੀ ਜਿਹੜੀ ਹੈਗੀ ਹੈ ਜ਼ਰੂਰੀ ਹੈ ਕਿ ਵੋਟ ਜਿਹੜੀ ਹੈਗੀ ਹੈ ਜਾਗਦੇ ਹੋਏ ਨਵੇਂ ਆਜ਼ਾਦ ਲੋਕਾਂ ਨੂੰ ਚੁਣਨਾ ਪਊਗਾ। ਇਹ ਸਾਰੀਆਂ ਪਾਰਟੀਆਂ ਜਿਹੜੀਆਂ ਅੰਦਰੋਂ ਇੱਕੋ ਹੈ, ਰਿਸ਼ਤੇਦਾਰੀਆਂ ਇੱਕੋ ਨੇ, ਮੋਟਿਵ ਇੱਕੋ ਨੇ ਇਹਨਾਂ ਦੇ, ਇੱਕੋ ਜਿਹੜੇ ਮੰਤਵ ਆ ਪੰਜਾਬ ਦੇ ਉਜਾੜੇ ਨੂੰ ਲੈ ਕੇ ਹੁਣ ਤੱਕ ਇਹ ਇਕੱਠੇ ਹੋ ਕੇ ਤੁਰੇ ਹੈ। ਮੁੱਠੀ ਭਰ ਲੋਕ ਜਿਹੜੇ ਹੈਗੇ ਇੱਕ ਪਾਸੇ ਹੈ, ਪੰਜਾਬ ਜਿਹੜਾ ਸਾਰਾ ਇੱਕ ਪਾਸੇ ਹੈ। ਤੋ ਸਿਆਸਤ ਜਿਹੜੀ ਹੈਗੀ ਹੈ, ਸੰਗਰੂਰ ਜਿਹੜੀ ਹੈਗੀ ਹੈ, ਸਿਆਸਤ ਦੇ ਉਲਟ ਵੋਟ ਪਾਉਣ ਵਾਸਤੇ ਜਿਹੜਾ ਮੇਰੇ ਖਿਆਲ ਹੈ ਤਿਆਰ ਹੈ। ਅਸੀਂ ਇਸ ਗੱਲ ਦੀ ਲੋਕਾਂ ਨੂੰ ਪ੍ਰੇਰਣਾ ਦੇ ਰਹੇ ਹਾਂ ਕਿ ਸਾਰੀ ਸਿਆਸੀ ਪਾਰਟੀਆਂ ਨੂੰ ਇੱਕ ਪਾਸੇ ਨਕਾਰ ਕੇ ਅੱਜ ਆਪਾਂ ਨੂੰ ਲੋੜ ਹੈ ਕਿ ਆਪਾਂ ਨਵੇਂ ਔਰ ਆਜ਼ਾਦ ਲੋਕਾਂ ਨੂੰ ਚੁਣੀਏ। ਤਾਂ ਉਮੀਦ ਕਰਦੇ ਹਾਂ ਲੋਕ ਜਿਹੜੇ ਇਸ ਹੁੰਗਾਰੇ ਨੂੰ ਸੁਣਦੇ ਹੋਏ ਆਪਦੇ ਬੱਚਿਆਂ ਦੀ ਖਾਤਰ, ਆਪਦੀ ਧਰਤੀ ਦੀ ਖਾਤਰ, ਆਪਦੇ ਸਿਹਤ ਦੀ ਖਾਤਰ, ਆਪਦੀ ਪੜ੍ਹਾਈ ਦੀ ਖਾਤਰ ਹਰ ਚੀਜ਼ ਜਿਹੜੀ ਖੋਹ ਲਈ ਗਈ ਹੈ, ਉਹਦੇ ਵਾਸਤੇ ਆਪਾਂ ਨੂੰ ਜਿਹੜੀ ਸਥਾਪਤੀ ਹੈ, ਐਸਟੈਬਲਿਸ਼ਮੈਂਟ ਹੈ, ਇਹਦੇ ਉਲਟ ਵੋਟ ਕਰਨਾ ਅੱਜ ਸਮੇਂ ਦੀ ਲੋੜ ਹੈ। ਤੇ ਅਸੀਂ ਉਹ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਤੱਕ ਇਹ ਜਾਗਰਤੀ ਜਾਵੇ ਕਿ ਇਹ ਵੋਟ ਇਸ ਵਾਰ ਜਿਹੜੀ ਹੈਗੀ ਹੈ, ਪੋਲੀਟੀਕਲ ਸਿਸਟਮ ਜਿਹੜਾ ਵੀ ਸਾਡੇ ਸਾਹਮਣੇ ਖੜਾ ਹੈ, ਸਾਰੇ ਦਾ ਸਾਰਾ ਦੁਸ਼ਮਣ ਸਾਬਤ ਹੋਇਆ ਹੈ, ਇਹਨਾਂ ਦੇ ਖਿਲਾਫ ਕੀਤੀ ਜਾਵੇ।
ਮੰਨ ਲਓ ਤੁਹਾਡੇ ਮਨਸੂਬਿਆਂ ਨੂੰ ਪੰਜਾਬ ਦੇ ਜਿਹੜੇ ਸੰਗਰੂਰ ਲੋਕ ਸਭਾ ਦੇ ਲੋਕ ਸਮਝ ਲੈਂਦੇ ਨੇ, ਤੁਹਾਨੂੰ ਮੌਕਾ ਵੀ ਮਿਲ ਜਾਂਦਾ ਹੈ, ਕਿ ਜਿਹੜਾ ਮੇਨ ਹੈ, ਜਿਹੜੇ ਮੁੱਦੇ ਨੇ, ਉਹ ਇੱਥੋਂ ਦੇ ਚੁੱਕੋਗੇ ਜਾ ਕੇ?
ਨਹੀਂ ਜੀ, ਮੁੱਦੇ ਇੱਥੋਂ ਦੇ ਤਾਂ ਚੱਕਣੇ ਬਣਦੇ ਹੀ ਹੈ। ਜਿੱਥੋਂ ਤੁਸੀਂ ਲੋਕਾਂ ਦਾ ਮੈਂਡੇਟ ਲੈ ਕੇ ਇੱਕ ਆਵਾਜ਼ ਉਠਾਉਂਦੇ ਆ, ਤਾਂ ਇੱਕ ਮੋਰਲ ਡਿਊਟੀ ਬਣ ਜਾਂਦੀ ਹੈ ਕਿ ਉਹ ਲੋਕਾਂ ਦਾ ਤੁਹਾਡੇ ਤੇ ਹੱਕ ਵੱਧ ਹੁੰਦਾ। ਪਰ ਮੈਂ ਪੰਜਾਬ ਦੀ ਗੱਲ ਸਾਰੀ ਕਰਨੀ ਹੈ, ਸੰਗਰੂਰ ਤੋਂ ਸ਼ੁਰੂ ਕਰਨੀ ਹੈ। ਪੰਜਾਬ ਕੋਈ ਬਹੁਤ ਵੱਡਾ ਨਹੀਂ ਛੱਡਿਆ ਬਾਕੀ ਇਹਨਾਂ ਨੇ। ਦੇਸ਼ ਪੰਜਾਬ ਤਾਂ ਬਹੁਤ ਵੱਡਾ ਸੀ, ਉਹਦੇ ਵਿੱਚ ਤਾਂ ਪਾਕਿਸਤਾਨ ਵੀ ਵਿੱਚ ਆਉਂਦਾ ਤੇ ਦਿੱਲੀ ਦੱਖਣ ਸਾਰਾ ਇਹਦੇ ਵਿੱਚ ਆਉਂਦਾ। ਤਾਂ ਅਸੀਂ ਜਿਹੜੇ ਛੋਟੇ ਜਿਹੇ ਮੁੱਠੀ ਭਰ ਚਿੜੀ ਦੇ ਪਹੁੰਚੇ ਜਿੰਨਾ ਪੰਜਾਬ ਹੈ, ਇਹਨੂੰ ਬਚਾਉਣ ਵਾਸਤੇ ਜੇ ਸੰਗਰੂਰ ਤੋਂ ਸ਼ੁਰੂਆਤ ਕਰਾਂਗੇ ਤਾਂ ਇੱਕ ਕੋਨਾ ਹੈ ਇਹ, ਹਰਿਆਣੇ ਦਾ ਬਾਰਡਰ ਤੋਂ ਸ਼ੁਰੂ ਹੋ ਜਾਂਦਾ ਸੰਗਰੂਰ ਦਾ ਏਰੀਆ ਤੇ ਸਾਰੇ ਪਾਸੇ ਜਿਹੜਾ ਪਰਲੇ ਪਾਸੇ ਖਿਲਰਿਆ ਪਿਆ ਪੰਜਾਬ ਹੈ, ਦੁਆਬਾ ਹੈ, ਮਾਝਾ ਹੈਗਾ ਔਰ ਮਾਲਵੇ ਦੀਆਂ ਬਾਕੀ ਬਚਦੀਆਂ ਬੈਲਟਾਂ ਹੈ, ਬਹੁਤ ਜ਼ਿਆਦਾ ਮਾੜੀ ਹਾਲਤ ਵਿੱਚ ਹੈ। ਇਹ ਫਿਰ ਇਲਾਕਾ ਤੁਹਾਡਾ ਜਿਉਂਦੇ ਜਾਗਦੇ ਵਿਜ਼ਨਰੀ ਲੋਕਾਂ ਦਾ, ਜਿਹਨਾਂ ਨੂੰ ਕੋਈ ਦੂਰਦੇਸ਼ੀ ਹੈਗੀ ਹੈ। ਇਸ ਕਰਕੇ ਇੱਥੇ ਆ ਕੇ ਇਹਨਾਂ ਲੋਕਾਂ ਨੂੰ ਜਿਹੜਾ ਹੈਗਾ ਹੋਰ ਵੱਧ ਜਾਗਰਤੀ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਜਿਹੜੀ ਹੈਗੀ ਹੈ ਆਜ਼ਾਦ ਲੋਕਾਂ ਨੂੰ ਵੋਟ ਦੇ ਕੇ ਇੱਕ ਨਵਾਂ ਇਹੋ ਜਿਹਾ ਸਿਸਟਮ ਬਣਾਈਏ ਕਿ ਹੁਣ ਤੱਕ ਜਿੰਨੀਆਂ ਪਾਰਟੀਆਂ ਦਿੱਲੀ ਦੀ ਗੁਲਾਮੀ 'ਚ ਰਹੀਆਂ, ਆਪਾਂ ਪੰਜਾਬ ਦੇ ਲੋਕ ਜਿਹੜੇ ਹੈਗੇ ਆ, ਆਪਣਾ ਇੱਕ ਖੇਤਰੀ ਦਲ ਬਣਾ ਕੇ ਇੱਥੋਂ ਜਿਹੜੇ ਹੈਗੇ ਆਮ ਆਜ਼ਾਦ ਲੋਕਾਂ ਦੇ ਘਰਾਂ ਦੇ ਵਿੱਚੋਂ ਬੱਚੇ ਜਿਹੜੇ ਹੈਗੇ ਆ ਪੋਲੀਟੀਕਲ ਸਿਸਟਮ ਵਿੱਚ ਲਿਆ ਕੇ ਨਵਾਂ ਜਿਹੜਾ ਖੇਤਰੀ ਬਦਲ ਦਈਏ, ਤਾਂ ਕਿ ਜਿੰਨੀਆਂ ਸਿਆਸੀ ਪਾਰਟੀਆਂ ਇਹ ਸਾਰੀਆਂ ਦੀਆਂ ਸਾਰੀਆਂ ਹੁਣ ਤੱਕ ਜਿਹੜੀਆਂ ਜੋ ਇਹਨਾਂ ਨੇ ਲੁੱਟ ਖੋਹ ਕੀਤੀ ਹੈ, ਇਹਨਾਂ ਦੀਆਂ ਸਜ਼ਾਵਾਂ ਦਿੱਤੀਆਂ ਜਾ ਸਕਣ, ਬਣਦੀਆਂ ਜੇਲ੍ਹਾਂ ਵਿਖਾਈਆਂ ਜਾ ਸਕਣ। ਔਰ ਸਭ ਤੋਂ ਜ਼ਰੂਰੀ ਹੈ ਕਿ ਅਦਾਲਤਾਂ ਜਿਹੜੀਆਂ ਹੈਗੀਆਂ, ਜਿਹੜੀਆਂ ਦੁਕਾਨਾਂ ਬਣ ਚੁੱਕੀਆਂ ਅਮੀਰ ਦੀਆਂ, ਜਿਹੜੀਆਂ ਬਾਹੂਬਲੀਆਂ ਦੀਆਂ, ਬਿਲਕੁਲ ਹਥਕੰਡੇ ਜਿੰਨੇ ਵੀ ਅਪਣਾਉਣੇ ਇਹਨਾਂ ਨੇ, ਉਹਦੇ ਵਿੱਚ ਅਦਾਲਤਾਂ ਪੂਰੀ ਤਰ੍ਹਾਂ ਸਹਿਯੋਗ ਦਿੰਦੀਆਂ ਇਹਨਾਂ ਨੂੰ, ਰੇਪਿਸਟਾਂ ਨੂੰ, ਕਾਤਲਾਂ ਨੂੰ ਕਾਨੂੰਨ ਦੇ ਸੰਵਿਧਾਨ ਦੇ ਆੜ ਦੇ ਵਿੱਚ। ਉਹੀ ਕਾਨੂੰਨ ਸੰਵਿਧਾਨ ਲੋਕਾਂ ਵਾਸਤੇ ਨਹੀਂ ਹੈਗਾ, ਇਹਨਾਂ ਵਾਸਤੇ ਹੈਗਾ। ਇਹਨਾਂ ਨੂੰ ਰੱਬ ਤੇ ਰੱਬ ਜਿੰਨਾ ਵਿਸ਼ਵਾਸ ਹੈ। ਆਮ ਤੌਰ ਤੇ ਤੁਸੀਂ ਕਹੋਗੇ, ਜਦੋਂ ਪੋਲੀਟੀਕਲ ਬੰਦਾ ਫਸਦਾ, ਉਹ ਕਹਿੰਦਾ ਮੈਨੂੰ ਅਦਾਲਤਾਂ ਤੇ ਰੱਬ ਜਿੰਨਾ ਵਿਸ਼ਵਾਸ ਹੈ। ਪਰ ਮੈਂ ਲੋਕਾਂ ਦੀ ਆਵਾਜ਼ ਪਹਿਲਾਂ ਵੀ ਕਹਿ ਕੇ ਦੱਸ ਰਿਹਾ, ਅੱਜ ਵੀ ਕਹਿ ਰਿਹਾ ਆਮ ਲੋਕਾਂ ਨੂੰ, ਤੇ ਸਾਨੂੰ ਬਿਲਕੁਲ ਜਿਹੜਾ ਹੈਗਾ ਅਦਾਲਤਾਂ ਤੇ ਵਿਸ਼ਵਾਸ ਨਹੀਂ। ਅਦਾਲਤਾਂ ਅੱਜ ਕੱਲ੍ਹ ਇਹਨਾਂ ਦੀਆਂ ਦੁਕਾਨਦਾਰਾਂ ਵਾਂਗੂ ਵਿਹਾਰ ਕਰ ਰਹੀਆਂ, ਇਨਸਾਫ ਵੇਚ ਰਹੀਆਂ। ਆਉਣ ਵਾਲੇ ਸਮੇਂ ਵਿੱਚ ਅਦਾਲਤੀ ਸਿਸਟਮ ਦੇ ਖਿਲਾਫ ਬਹੁਤ ਵੱਡਾ ਸੰਘਰਸ਼ ਦੀ ਲੋੜ ਹੈ, ਜਿਹੜਾ ਕਿ ਸੰਗਰੂਰ ਦੀ ਧਰਤੀ ਤੋਂ ਸ਼ਾਇਦ ਅਸੀਂ ਸ਼ੁਰੂ ਕਰਾਂਗੇ।
ਇੱਕ ਆਖਰੀ ਸਵਾਲ ਹੈ, ਆਪਾਂ ਸਮਝ ਲਈਏ ਕਿ ਜਿਵੇਂ ਮੋਦੀ ਕਹਿੰਦਾ ਇਸ ਵਾਰ ਅਸੀਂ 400 ਪਾਰ ਕਰ ਦਾਂਗੇ, ਕੇਜਰੀਵਾਲ ਕਹਿੰਦਾ 300 ਪਾਰ ਕਰ ਦਾਂਗੇ, ਕਿਵੇਂ ਦੇਖਦੇ ਹੋ ਇਸ ਨੂੰ?
ਇਹ ਤਾਂ ਸਾਰੇ ਹਤਿਆਰੇ ਤੇ ਡਾਕੂ ਤੇ ਠੱਗ ਹੈਗੇ ਜੀ, ਜੋ ਮਰਜ਼ੀ ਕਹੀ ਜਾਣ, ਵੋਟ ਤਾਂ ਲੋਕਾਂ ਨੇ ਪਾਉਣੀ ਹੈ। ਜਿਸ ਤਰ੍ਹਾਂ ਦਾ ਮਾਹੌਲ ਮੋਦੀ ਨੇ 10 ਸਾਲਾਂ 'ਚ ਦਿੱਤਾ ਹੈ, ਤੇ ਇਹਨਾਂ ਨੂੰ ਤਾਂ 100 ਵੀ ਨਹੀਂ ਮਿਲਣੀ ਚਾਹੀਦੀ। ਤੇ ਜੇ ਉਦੋਂ ਪਿੱਛੇ ਨਿਗਾਹ ਮਾਰ ਲਈਏ ਕਾਂਗਰਸ ਦੀ, ਤੇ ਕਾਂਗਰਸ ਵੀ ਤਾਂ ਇਹੀ ਹਤਿਆਰੀ ਜਮਾਤ ਹੈ। ਜੇ ਪੰਜਾਬ ਨੇ ਗੱਲ ਕਰ ਲਈਏ ਕਾਂਗਰਸ ਦਾ ਰਿਸ਼ਤਾ, ਤਾਂ ਇੱਕ ਪੂਰੀ ਦੀ ਪੂਰੀ ਸਾਡੀ ਨਸਲਕੁਸ਼ੀ ਕੀਤੀ ਹੈ। ਹਰਮੰਦਰ ਸਾਹਿਬ ਦੀ ਜਿਹੜੀ ਬੇਅਦਬੀ ਉਹ ਤੁਹਾਡੇ ਸਾਹਮਣੇ ਹੈਗੀ ਹੈ। ਕਿਸੇ ਤਰ੍ਹਾਂ ਦਾ ਅੱਜ ਤੱਕ ਇਹਨਾਂ ਨੇ ਜਿਹੜਾ ਹੁਣ ਤੱਕ ਦਾ ਕਤਲੇਆਮ ਇੱਕ ਪੂਰੀ ਦਾ ਪੂਰਾ 84 ਦਾ ਕੀਤਾ, ਉਹਦਾ ਕੋਈ ਇਨਸਾਫ ਨਹੀਂ ਮਿਲਿਆ। ਤਿੰਨ ਵਾਰੀ ਅਸੀਂ ਫੇਰ ਸਰਕਾਰ ਬਣਾ ਕੇ ਦਿੱਤੀ। ਤੋਂ ਕਾਂਗਰਸ ਦੀ ਗੱਲ ਜੇ ਕਰੀਏ, ਉਹ ਵੀ ਉੱਥੇ ਸਾਡੇ ਵਾਸਤੇ ਉਨੀ ਹੀ ਮਾੜੀ ਜਿਹੜੀ ਜਮਾਤ ਹੈ। ਪਰ ਇੱਕ ਆਮ ਟ੍ਰੈਂਡ ਹੈ, ਇੱਕ ਮੋਢਾ ਬਦਲ ਕੇ ਦੂਜੇ ਤੇ ਲੈ ਆਓ ਜੀ, ਅੱਜ ਇਹ ਆ ਗਏ, ਮੋਦੀ ਖਰਾਬ ਹੈ ਤਾਂ ਅੱਜ ਕਾਂਗਰਸ ਲਿਆਓ, ਪਹਿਲਾਂ ਕਾਂਗਰਸ ਖਰਾਬ ਸੀ, ਮੋਦੀ ਲਿਆਂਦਾ। ਇਹ ਸਿਸਟਮ ਜਿਵੇਂ ਆਪਾਂ ਇੱਥੋਂ ਦੀ ਗੱਲ ਕਰ ਰਹੇ ਹਾਂ, ਇਵੇਂ ਜਿਹੜਾ ਕੇਂਦਰ ਦੇ ਵਿੱਚ ਜਿਹੜਾ ਹੈਗਾ 543 ਸੀਟਾਂ ਦੇ ਵਿੱਚ ਵੀ 400 ਤੋਂ ਵੱਧ ਗੁੰਡੇ ਬਦਮਾਸ਼ਾਂ ਤੇ ਜਿਹੜੇ ਰੇਪਿਸਟ ਹਤਿਆਰਿਆਂ ਨਾਲ ਭਰੀ ਹੋਈ ਤੁਹਾਡੀ ਪਾਰਲੀਮੈਂਟ ਹੈ। ਇਹ ਬਹੁਤ ਵੱਡੀ ਸਫਾਈ ਦੀ ਲੋੜ ਹੈ। ਸਾਰੀ ਮੁਲਕ ਦੇ ਵਿੱਚੋਂ ਜਿਹੜੇ ਆਜ਼ਾਦ ਲੋਕ ਜਾਂ ਨਵੇਂ ਲੋਕ ਜਾਂ ਜਿਹੜੇ ਜਵਾਨ ਯੰਗਸਟਰ ਜਿਹੜੀ ਜਨਰੇਸ਼ਨ ਹੈ, ਇਹਦੇ 'ਚ ਉੱਠ ਕੇ ਜਦੋਂ ਲੋਕ ਆਉਣਗੇ ਤੇ ਫਿਰ ਕੁਝ ਨਾ ਕੁਝ ਭਲਾ ਹੋ ਸਕਦਾ ਹੈ। ਕਿਸੇ ਵੀ ਵੱਡੇ ਕੰਮ ਵਾਸਤੇ ਕੋਈ ਸ਼ੁਰੂਆਤ ਜਿਹੜੀ ਹੁੰਦੀ ਕਿਤੋਂ ਹੋਣੀ ਚਾਹੀਦੀ ਹੈ, ਉਹ ਹੋ ਰਹੀ ਹੈ। ਪੰਜਾਬ ਚੋਂ ਵੀ ਕਰਾਂਗੇ ਅਸੀਂ, ਦੂਜੇ ਪਾਸੇ ਬੰਗਾਲ ਬੈਠਾ ਹੈ, ਉਹ ਲੋਕ ਸਾਡੇ ਤੋਂ ਵੱਧ ਜਾਗੇ ਹੋਏ ਹੈ। ਜਦੋਂ ਇਹ ਮੇਲ ਕਿਤੇ ਇਕੱਠਾ ਹੋਇਆ ਤਾਂ ਉਦੋਂ ਬਿਲਕੁਲ ਜਿਹੜਾ ਹੈਗਾ ਆਉਣ ਵਾਲੇ ਸਮੇਂ ਦਾ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਤੋਂ ਸ਼ੁਰੂ ਹੋਈ ਜਿਹੜੀ ਮੁਹਿੰਮ ਹੋਊਗੀ, ਹੋ ਸਕਦਾ ਸਾਰੇ ਮੁਲਕ ਨੂੰ ਕੋਈ ਨਵੀਂ ਸੇਧ ਵਿਖਾਉਂਦੀ ਹੋਈ ਦਿਖਾਈ ਦੇ ਸਕਦੀ।
ਸੇਖੋਂ ਸਾਹਿਬ, ਡੀਐਸਪੀ ਦੇ ਪਦ ਤੇ ਹੁੰਦੇ ਹੋਏ ਤੁਹਾਨੂੰ ਕਿਉਂ ਰਿਜ਼ਾਈਨ ਦੇਣਾ ਪੈ ਗਿਆ? ਕੀ ਇਹੋ ਜਿਹੀਆਂ ਮੁਸੀਬਤਾਂ ਆ ਗਈਆਂ?
ਰਿਜ਼ਾਈਨ ਨਹੀਂ ਹੈ ਜੀ ਇਹ, ਤੁਹਾਡੇ ਧਿਆਨ 'ਚ ਲਿਆਦਾ, ਸ਼ਾਇਦ ਆਪਾਂ ਇਸ ਇਲਾਕੇ 'ਚ ਬੈਠੇ ਹਾਂ, ਤੁਹਾਡੇ ਧਿਆਨ 'ਚ ਵੀ ਨਹੀਂ, ਲੋਕਾਂ ਦੇ ਧਿਆਨ 'ਚ ਵੀ ਨਹੀਂ ਹੋਊਗਾ। ਵੈਸੇ ਤਾਂ ਇਹ ਗੱਲ ਸਾਰੀ ਦੁਨੀਆ ਤੇ ਗਈ ਹੋਈ ਹੈ, ਕਿਉਂਕਿ ਪਿਛਲੇ 6 ਸਾਲ ਦਾ ਸੰਘਰਸ਼ ਹੈ। ਇੱਕ ਮੰਤਰੀ ਸੀਗਾ ਲੁਧਿਆਣੇ, ਜਿਹਨੇ ਮੈਨੂੰ ਕੋਈ ਗਲਤ ਕੰਮ ਕਰਨ ਵਾਸਤੇ ਟੈਲੀਫੋਨ ਕੀਤਾ ਸੀ ਤੇ ਮੈਂ ਨਹੀਂ ਕੀਤਾ, ਤੇ ਉਹ ਇੱਕ ਰਿਪੋਰਟ ਵਿੱਚ ਜਿਹਦੇ 'ਚ ਆਈਏਐਸ ਅਫਸਰਾਂ ਦੇ ਨਾਮ ਸੀ ਚਾਰਾਂ ਦੇ, ਤੇ ਉਹ ਮੰਤਰੀ ਦਾ ਵੀ ਨਾਮ ਸੀ, ਜਦੋਂ ਮੈਂ ਸਬਮਿਟ ਕੀਤੀ ਹੈ, ਫਿਰ ਇਹਨਾਂ ਨੇ ਮੈਨੂੰ ਸਸਪੈਂਡ ਕੀਤਾ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ। ਉਸ ਤੋਂ ਬਾਅਦ ਗਲਤ ਇਨਕੁਆਇਰੀਆਂ ਵਨ ਸਾਈਡ ਕਰਕੇ ਇਹਨਾਂ ਨੇ ਮੈਨੂੰ ਡਿਸਮਿਸ ਕੀਤਾ ਰਿਟਾਇਰਮੈਂਟ ਵਾਲੇ ਦਿਨ। ਉਹ ਬਹੁਤ ਵੱਡਾ ਉਹਦਾ ਇੱਕ ਧੱਕਾ ਜਿਹੜਾ ਹੋਇਆ, ਉਹਦਾ ਪ੍ਰੋਟੈਸਟ ਫਿਰ ਮੈਂ ਕਰਦਾ ਹੀ ਰਿਹਾ, ਮੈਂ ਪਿੱਛੇ ਨਹੀਂ ਕਦੇ ਹਟਿਆ। ਉਸ ਤੋਂ ਬਾਅਦ ਜਦੋਂ ਡਿਸਮਿਸ ਇਹਨਾਂ ਨੇ ਕਰ ਦਿੱਤਾ, ਫਿਰ ਮੈਂ ਉਹਨੂੰ ਅਦਾਲਤ ਵਿੱਚ ਲੈ ਕੇ ਗਿਆ। ਅਦਾਲਤ ਵੀ ਨਾਲ ਰਲੀ ਹੋਈ ਸੀ, ਅਦਾਲਤਾਂ ਬਾਰੇ ਗੱਲ ਕੀਤੀ। ਅਦਾਲਤਾਂ ਜਿਹੜੀਆਂ ਚਿੱਟੇ ਦੀਆਂ ਰਿਪੋਰਟਾਂ ਦੱਬ ਕੇ ਬੈਠੀਆਂ ਸੀ ਪਿਛਲੇ 6 ਸਾਲਾਂ ਤੋਂ, ਉਹਦੀ ਚਰਚਾ ਹੋਣ ਲੱਗੀ। ਫਿਰ ਉਸ ਗੱਲ ਨੂੰ ਜਦੋਂ ਮੇਰੇ ਕੋਲੇ ਆਈ ਹੈ, ਫਿਰ ਅਸੀਂ ਉੱਚੀ ਆਵਾਜ਼ ਵਿੱਚ ਇਹਨਾਂ ਦੀਆਂ ਜਿਹੜੇ ਭ੍ਰਿਸ਼ਟਾਚਾਰ ਹੈ ਹਾਈ ਕੋਰਟ 'ਚ ਬੈਠੇ ਜੱਜਾਂ ਦੇ, ਉਹਨਾਂ ਬਾਰੇ ਗੱਲ ਕਰਨੀ ਸ਼ੁਰੂ ਕੀਤੀ। ਫਿਰ ਇਹਨਾਂ ਨੂੰ ਬਹੁਤ ਵੱਡੀ ਤਕਲੀਫ ਹੋਈ। ਫਿਰ ਇਹਨਾਂ ਨੇ ਮੈਨੂੰ ਘਰੋਂ ਅਰੈਸਟ ਕਰਾਇਆ ਵੀ ਤੁਸੀਂ ਕੋਰਟ ਦੇ ਖਿਲਾਫ ਬੋਲਦੇ ਹੋ। ਫਿਰ ਮੈਨੂੰ ਉੱਥੇ ਬਿਨਾਂ ਸੁਣਵਾਈ ਤੋਂ 6 ਮਹੀਨੇ ਸਜ਼ਾ ਕੀਤੀ। ਮੈਂ ਬਿਲਕੁਲ, ਮੇਰੇ ਕੋਲ ਆਪਸ਼ਨ ਸੀ ਮਾਫੀ ਮੰਗਣ ਦੀ, ਮੈਂ ਬਿਲਕੁਲ ਨਹੀਂ ਮੰਗੀ, ਨਾ ਮੈਂ ਜ਼ਮਾਨਤ ਲਈ। 6 ਮਹੀਨੇ ਸਜ਼ਾ ਕੱਟ ਕੇ ਆ ਕੇ ਉਸ ਤੋਂ ਵੀ ਵੱਧ ਸਪੀਡ ਦੇ ਵਿੱਚ ਆਪਣੀ ਗੱਲ ਦੱਸ ਰਿਹਾ। ਹਾਲਾਂਕਿ ਰਿਪੋਰਟਾਂ ਇਹਨਾਂ ਨੇ ਤਿੰਨ ਖੋਲ੍ਹੀਆਂ, ਇੱਕ ਰਿਪੋਰਟ ਅੱਜ ਵੀ ਜਿਹੜੀ ਬੰਦ ਪਈ ਹੈ। ਤਾਂ ਇਹ ਸਾਰੀਆਂ ਚੀਜ਼ਾਂ ਸ਼ੁਰੂ ਤਾਂ ਹੋਈਆਂ ਸੀ ਇੱਥੋਂ, ਉਹ ਸੰਘਰਸ਼ ਕਾਫੀ ਹੱਦ ਤੱਕ ਜਿੱਤੇ ਜਾ ਚੁੱਕੇ ਹੈ, ਪਰ ਬਾਕੀ ਹੈ ਜੀ ਇੱਕ ਰਿਪੋਰਟ ਖੋਲ੍ਹਣੀ। ਜਦੋਂ ਇਹ ਰਿਪੋਰਟਾਂ ਖੁੱਲ੍ਹ ਕੇ ਅੱਗੇ ਸਰਕਾਰ ਕੋਈ ਤੇ ਕੰਮ ਕਰੂਗੀ ਤਾਂ ਇਹ ਚਿੱਟਾ ਜਿਹੜਾ ਹੈਗਾ ਉਹਦੇ ਬਹੁਤ ਵੱਡੇ ਜਿਹੜੇ ਆਉਣ ਵਾਲੇ ਸਮੇਂ ਵਿੱਚ ਖਾਤਮੇ ਵੱਲ ਦੇ ਜਿਹੜੇ ਕਦਮ ਚੱਕੇ ਜਾ ਸਕਦੇ ਆ। ਪਰ ਜੇ ਮੂਨਕ ਦੇ ਲੋਕਾਂ ਦੇ ਇਸ ਏਰੀਏ ਦੀ ਗੱਲ ਕਰੀਏ ਤਾਂ ਇੱਥੋਂ ਦੇ ਲੋਕਾਂ ਨੇ ਤਾਂ ਮੁੱਖ ਮੰਤਰੀ ਤੱਕ ਬਣਾਤਾ ਇੱਥੇ ਬੀਬੀ ਭੱਠਲ ਨੂੰ, ਜਾਂ ਘੱਗਰ ਤਾਂ ਉੱਥੇ ਦੀ ਉੱਥੇ ਖੜੀ ਹੈ। ਆਹ ਰਸਤੇ 'ਚ ਕ੍ਰਾਸ ਕਰਕੇ ਆ ਰਹੀ ਸੀ, ਦੋ ਥਾਵਾਂ ਤੇ ਸੜਕ ਬਹੁਤ ਵੱਡੀ ਟੁੱਟੀ ਹੋਈ ਸੀ। ਮੈਂ ਕਿਹਾ, ਐਡੀ ਵਧੀਆ ਸੜਕ ਇੱਕਦਮ ਕਿਉਂ ਟੁੱਟੀ ਹੋਈ ਹੈ ਦੋ ਥਾਵਾਂ ਤੋਂ? ਕਹਿੰਦੇ ਜੀ, ਜਦੋਂ ਪਾਣੀ ਆਉਂਦਾ ਤੋੜਨੀ ਪੈਂਦੀ ਹੈ ਉਦੋਂ। ਇਹ ਹਾਲਾਤ ਜਿਹੜੇ ਹੈਗੇ ਆ, ਕੋਈ ਪਲੈਨਿੰਗ ਨਹੀਂ ਹੈਗੀ। ਇੱਕ ਜਿਹੜੀ ਰੇਲਵੇ ਲਾਈਨ ਜਿਹੜੀ ਵੱਡੀ ਆਪਣੇ ਹਾਈਵੇ ਜਿਹੜੀ ਜਾ ਰਹੀ ਹੈ ਦਿੱਲੀ ਨੂੰ, ਲੁਧਿਆਣਾ ਤੋਂ ਜਿਹੜਾ ਮੇਨ ਹੈ, ਉਦੋਂ ਬਣਾਉਣ ਵੇਲੇ ਇਹਨਾਂ ਨੇ ਐਸੀਆਂ ਗਲਤੀਆਂ ਕੀਤੀਆਂ ਕਿ ਉਹ ਪਾਣੀ ਤਾਂ ਜਿਹੜਾ ਪਰਲੇ ਪਾਸੇ ਪਹਾੜ ਤੋਂ ਆ ਰਿਹਾ, ਉਹਦੇ ਜਿਹੜੇ ਨਿਕਾਸ ਵੀ ਤਾਂ ਦੇਣੇ ਸੀਗੇ, ਉਹ ਉਹਨਾਂ ਨੇ 50-50, 100-100 ਕਿਲੋਮੀਟਰ ਤੱਕ ਉਹ ਨਿਕਾਸ ਹੀ ਨਹੀਂ ਦਿੱਤੇ। ਉਹਦੇ ਕਰਕੇ ਸਾਰਾ ਹੜ੍ਹ ਜਿਹੜਾ ਹੈਗਾ ਇਕੱਠਾ ਹੋ ਕੇ ਘੱਗਰ ਦੇ ਵਿੱਚ ਆਉਂਦਾ। ਜੇ ਜਿਹੜਾ ਰੇਲਵੇ ਮੇਨ ਟਰੈਕ ਹੈ, ਇਹਦੇ ਵਿੱਚ 10-10 ਕਿਲੋਮੀਟਰ ਤੇ ਜਾਂ ਪਲੈਨਿੰਗ ਦੇ ਨਾਲ ਵੱਡੇ ਪਾਣੀ ਦੇ ਜਿਹੜੇ ਹੈਗੇ ਨਿਕਾਸ ਖੋਲ੍ਹ ਦਿੱਤੇ ਜਾਣ ਤਾਂ ਪਾਣੀ ਇੱਥੇ ਆਉਣਾ ਹੀ ਨਹੀਂ ਇਸ ਪਾਸੇ। ਤਾਂ ਹੱਲ ਕੋਈ ਇਕੱਲਾ ਇਹ ਨਹੀਂ ਕਿ ਘੱਗਰ ਨੂੰ ਠੀਕ ਕਰਨਾ, ਹੋਰ ਵੀ ਥਾਵਾਂ ਹੈਗੀਆਂ ਜਿੱਥੇ ਕਰਕੇ ਇਸ ਪਾਸੇ ਪਾਣੀ ਨਾ ਆਵੇ। ਇਸ ਪਾਸੇ ਗੱਲ ਕਰਨ ਨੂੰ ਕੋਈ ਤਿਆਰ ਹੀ ਨਹੀਂ, ਕਿਉਂਕਿ ਕਿਸੇ ਨੂੰ ਪਤਾ ਹੀ ਨਹੀਂ ਹੈ। ਅੱਜ ਜਿਹੜੀ ਗੱਲ ਤੁਹਾਨੂੰ ਮੈਂ ਕੀਤੀ ਹੈ ਕਿ ਇੱਥੇ ਘੱਗਰ ਦਾ ਹੱਲ ਰੇਲਵੇ ਲਾਈਨ ਦੇ ਜਿਹੜੇ ਪਾਣੀ ਦੇ ਨਿਕਾਸ ਨੂੰ ਠੀਕ ਕਰਕੇ ਕੀਤਾ ਜਾ ਸਕਦਾ, ਕਿਸੇ ਦੇ ਦਿਮਾਗ 'ਚ ਵੀ ਹੋਵੇ ਤਾਂ ਦੱਸ ਦਿਆ ਜੀ। ਬਹੁਤ ਚੀਜ਼ਾਂ ਹੈਗੀਆਂ ਜਿਹੜੀਆਂ ਬਹੁਤ ਸੌਖੇ ਤਰੀਕੇ ਨਾਲ ਇਸ ਇਲਾਕੇ ਨੂੰ ਜਿਹੜਾ ਹੈਗਾ ਹੜ੍ਹਾਂ ਦੀ ਮਾਰ ਤੋਂ ਬਚਾਇਆ ਜਾ ਸਕਦਾ ਹੈ। ਬਾਕੀ ਜਿਸ ਤਰ੍ਹਾਂ ਦੀਆਂ ਇੱਥੋਂ ਦੀਆਂ ਦਿੱਕਤਾਂ ਹੈਗੀਆਂ, ਉਹ ਹੋਰ ਵੀ ਸਟੱਡੀ ਕਰਾਂਗੇ। ਜਿਸ ਤਰ੍ਹਾਂ ਦੀ ਮਦਦ ਇੱਥੋਂ ਦੇ ਲੋਕਾਂ ਦੀ ਆਪਾਂ ਕਰ ਸਕਦੇ ਹਾਂ, ਇੱਕ ਪਬਲਿਕ ਨੁਮਾਇੰਦਾ ਹੋਣ ਦੇ ਨਾਤੇ ਬੇਸ਼ੱਕ ਮੈਂ ਇੱਥੋਂ ਇਲੈਕਸ਼ਨ ਜਿੱਤਦਾ ਜਾਂ ਨਾ ਜਿੱਤਦਾ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜਿਹੜੀ ਵੋਟ ਵੀ ਇੱਥੋਂ ਮੈਨੂੰ ਪਊਗੀ, ਉਹ ਮੈਂ ਇੱਕ ਆਸ਼ੀਰਵਾਦ ਦੇ ਰੂਪ ਦੇ ਵਿੱਚ ਲੈ ਕੇ ਉਹਨੂੰ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਜਿਹੜੀ ਸੰਘਰਸ਼ ਹੈ, ਵਿਧਾਨ ਸਭਾ ਦੀਆਂ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ, ਉਦੋਂ ਤੱਕ ਉਹ ਆਮ ਲੋਕਾਂ ਦੇ ਘਰਾਂ ਦੇ ਵਿੱਚੋਂ ਲੋਕਾਂ ਨੂੰ ਲੈ ਕੇ ਅਸੀਂ ਦੁਬਾਰਾ ਜਿਹੜਾ ਹੈਗਾ ਇੱਕ ਪੰਜਾਬ ਨਵਾਂ ਬਣਾਉਣ ਦੀ ਖਾਤਰ ਇੱਕ ਸੰਘਰਸ਼ ਕਰਾਂਗੇ, ਜਿੱਥੇ ਲੋਕਾਂ ਦੇ ਸਹਿਯੋਗ ਦੀ ਲੋੜ ਹੈ। ਔਰ ਇਹ ਮੁੱਦੇ ਜਿਹੜੇ ਹੈਗੇ ਆ, ਇਹ ਹੱਲ ਕੀਤੇ ਜਾ ਸਕਦੇ ਬੜੇ ਸੌਖੇ ਤਰੀਕੇ ਨਾਲ, ਪਰ ਅੱਜ ਤੱਕ ਕਿਸੇ ਨੇ ਹੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।